ਨਾ ਕੋਈ ਘੁੰਡ ਚ ਫਕੀਰੀ ਹੋਈ ਹੈ, ਕਿਉਂਕਿ ਮੱਤਾ ਦੇਣ ਨੂੰ ਤਾਂ ਬਾਬਾ ਮਨਪ੍ਰੀਤ ਤੇ ਉਹਦਾ ਇੱਕ ਕਿਹੜਾ ਹੈਗਾ ਗੁਰਵਿੰਦਰ, ਗ- ਇੱਕ ਗੁਰਵਿੰਦਰ ਭਾਈ ਬਹੁਤ ਮੱਤਾ ਦਿੰਦਾ, ਬਹੁਤ ਸਿਆਣਪ ਵੀ ਇਹਨਾਂ ਨੇ ਦੁਨੀਆ ਭਰ ਦੀ ਸਿਆਣਪ ਇਹਨਾਂ ਨੇ ਇਕੱਠੀ ਕੀਤੀ ਹੋਈ ਆ। ਕਿਉਂਕਿ ਭਾਈ ਮਨਪ੍ਰੀਤ ਨੂੰ ਵੀ ਅਹ, ਕੀਰਤਨ ਦਾ ਅਹੁਦਾ ਦਿੱਤਾ ਹੋਇਆ ਵੀ ਗੁਰੂ ਘਰ ਕੀਰਤਨ ਕਰਨਾ, ਪਰ ਉਹ ਹੋਰ ਕੰਮਾਂ 'ਚ ਪਿਆ ਹੋਇਆ, ਕਿਉਂਕਿ ਉਹਨੇ ਆਪਣੀ ਡਿਊਟੀ ਨਹੀਂ ਨਿਭਾਈ। ਮੈਨੂੰ ਕੋਈ ਡਰ ਭੈ ਦਾ ਹੈ ਨਹੀਂਗਾ। ਵੈਸੇ ਇਹਨੇ ਨਾ ਬਹੁਤ ਕੁਝ ਸਿੱਖਿਆ ਹੋਇਆ, ਕਈ ਗੱਲਾਂ ਮੇਰੇ ਸਾਹਮਣੇ ਆਈਆਂ ਵੀ ਜਨਾਨੀਆਂ ਨੂੰ ਵਿੱਚ ਪਾ ਕੇ ਫੋਨ ਕਰਾਉਣਾ, ਅਹ, ਸਾਡੇ ਫੋਨ ਦੇ ਉੱਤੇ ਪਤਾ ਨਹੀਂ ਕਿੰਨੇ ਹਜ਼ਾਰਾਂ ਫੋਨ ਆਉਂਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਜੇ ਕੋਈ ਗੁਰੂ ਗ੍ਰੰਥ ਸਾਹਿਬ ਸਾਰਾ ਪੜ੍ਹਾਂਗੇ ਤਾਂ ਤਾਂ ਹੀ ਅਸੀਂ ਗੁਰਸਿੱਖ ਹੋਵਾਂਗੇ, ਜਾਂ ਅਸੀਂ ਪੂਰਾ ਕੁਰਾਨ ਪੜ੍ਹਾਂਗੇ ਤਾਂ ਹੀ ਅਸੀਂ ਅੱਲਾਹ ਪਾਕ ਦੇ ਨੇੜੇ ਹੋਵਾਂਗੇ। ਕਈ ਵਾਰ ਅੱਲਾਹ ਅੱਲਾਹ ਹੀ ਅੱਲਾਹ ਦੇ ਨਾਲ ਜੋੜ ਦਿੰਦਾ ਹੈ, ਤੇ ਕਿਉਂਕਿ ਅਨਪੜ੍ਹ ਸ਼ਾਇਦ ਸਾਡੇ ਨਾਲੋਂ ਜ਼ਿਆਦਾ ਫਕੀਰੀ ਜਾਣਦੇ ਹੋਣਗੇ। ਇਹ ਚੀਜ਼ਾਂ ਦੇ ਵਿੱਚ ਤੁਸੀਂ ਗਿਆਨ ਤਾਂ ਨਾ ਹੀ ਵੰਡੋ, ਚੰਗੀ ਗੱਲ ਹੈ। ਤੇ ਬਾਕੀ ਮੈਨੂੰ ਤੇਰਾ ਡਰ ਭੈ ਬਿਲਕੁਲ ਵੀ ਨਹੀਂ ਹੈਗਾ, ਜੋ ਮਰਜ਼ੀ ਕਰ ਲਾ, ਚਾਹੇ ਤੂੰ ਮੇਰੀਆਂ ਜਿਹੜੀਆਂ ਮਰਜ਼ੀ ਫੋਟੋਆਂ ਚੱਕ ਕੇ ਪਾ ਲਾ, ਕਿਉਂਕਿ ਵੈਸੇ ਵੀ ਤੂੰ ਪਾਈਆਂ, ਕਿਉਂਕਿ ਸ਼ਾਨ ਹੈ ਨਾ, ਤੂੰ ਤਾਂ ਯੋਧਾ ਤਕੜਾ ਗੁਰਸਿੰਘ, ਤੂੰ ਤਕੜਾ ਹੈ। ਮੇਰੀਆਂ ਚੱਕ ਕੇ ਫੋਟੋਆਂ, ਅਹ ਮੇਰੀ ਪਿਛਲੀ ਲਾਈਫ ਦੀਆਂ ਫੋ- ਜਿੰਨੀਆਂ ਵੀ ਕੋਈ ਫੋਟੋਆਂ ਚੱਕ ਕੇ ਤੂੰ ਨਾਲ ਜੋੜ ਕੇ ਪਾਉਣਾ, ਪਾ ਲਾ। ਮੈਂ ਤਾਂ ਦੇਖੋ ਅਹ ਮੇਰੇ ਭੈਣ ਭਾਈ ਰਾਜੀ ਤੇ ਮੈਂ ਪੈਂਟ ਪਾ ਕੇ ਵੀ ਗੁਰੂ ਘਰ ਜਾਂ ਜਿੱਥੇ ਚਲੀ ਜਾਊਂਗੀ, ਕੋਈ ਟੈਨਸ਼ਨ ਨਹੀਂ ਹੈਗੀ। ਆ ਦੇਖੋ, ਆ ਮੇਰੀਆਂ ਫੋਟੋਆਂ ਲਾ ਲਾ ਕੇ ਇਹ ਤੂੰ ਬਹੁਤ ਸੋਹਣੇ ਕੰਮ ਕਰਦਾ। ਇੱਕ ਤੇਰਾ ਗੁਰਵਿੰਦਰ ਜਿਹੜਾ ਸਿੰਘ ਬਣਿਆ ਹੋਇਆ, ਉਹ ਕਹਿੰਦਾ ਅਸੀਂ ਜਾ ਕੇ ਕੋਰਟ ਦੇ ਵਿੱਚ ਅਸੀਂ ਦਰਖਾਸਤ ਦਵਾਂਗੇ। ਇੰਨੇ ਚਿਰ ਦੀ ਉਹ ਗੱਦੀ ਚਲਾਉਂਦੀ, ਉਹਦੀ ਤਾਂ ਕੋਈ ਵੀਡੀਓ ਵੀ ਨਹੀਂ ਕਿਸੇ ਨੇ ਦੇਖੀ ਸੀ, ਹੈ ਇੰਨੇ ਟਾਈਮ ਦੀ ਉਹ ਗੱਦੀ ਚਲਾਉਂਦੀ ਪਈ, ਉਹਨੂੰ ਤੁਸੀਂ ਇੰਨਾ ਜਲੀਲ ਭਰੀ ਸੰਗਤ ਦੇ ਵਿੱਚ ਕੀਤਾ, ਇਹ ਸ਼ੋਭਾ ਤੁਹਾਡੇ ਲਈ? ਇਹ ਤੁਸੀਂ ਆਪਣੇ ਗੁਰੂ ਸਿੰਘ ਕਹਾਉਂਦੇ ਆ? ਤੁਸੀਂ ਘਰ ਜਾਣ ਦਾ ਦੇਖੋ ਅਧਿਕਾਰ ਲਿਆ, ਘਰ ਜਾ ਕੇ ਬੇਇੱਜ਼ਤ ਕਰਕੇ। ਮੇਰੇ ਕੋਲ ਇਦਾਂ ਦੀਆਂ ਵੀਡੀਓ ਪਈਆਂ ਜਿਨ੍ਹਾਂ ਦੀਆਂ ਕੋਈ ਗੱਲਾਂ ਬਾਤਾਂ ਵੀ ਨਹੀਂ, ਜਿਹੜੇ ਕੋਈ ਸੋਸ਼ਲ ਮੀਡੀਆ ਤੇ ਆਪਣੀਆਂ ਵੀਡੀਓ ਵੀ ਇਦਾਂ ਦੀਆਂ ਪਾਉਂਦੇ, ਤੁਸੀਂ ਉਹਨਾਂ ਨੂੰ ਉੱਥੇ ਵੀ ਜਾ ਕੇ ਦਬਾਅ ਪਾਏ ਆ। ਮੈਂ ਬਿਨਾਂ ਪ੍ਰੂਫਾਂ ਤੋਂ ਨਹੀਂ ਉੱਠੀ, ਬਿਨਾਂ ਪ੍ਰੂਫਾਂ ਤੋਂ ਗੱਲ ਨਹੀਂ ਕਰਦੀ ਪਈ। ਹੂੰ, ਭਾਈ ਮਨਪ੍ਰੀਤ, ਤੂੰ ਆਪਣੇ ਆਪ ਨੂੰ ਰੱਬ ਸਮਝਦਾ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੈਨੂੰ ਫੜਾ ਦਿੱਤਾ, ਜੋ ਅਹੁਦਾ ਫੜਾ ਦਿੱਤਾ। ਬਾਕੀ ਜਿਨ੍ਹਾਂ ਨੇ ਇੰਨਾ ਇੰਨਾ ਕੁਝ ਪੰਥ ਲਈ ਕੀਤਾ, ਇੰਨੇ ਸਿੰਘ ਬੈਠੇ ਆ, ਉਹਨਾਂ ਨੇ ਕਦੀ ਨਾ ਤਾਂ ਕਿਸੇ ਨੂੰ ਗਰੀਬ ਨੂੰ ਉਹਨੂੰ ਤੰਗ ਪਰੇਸ਼ਾਨ ਕੀਤਾ ਤੇ ਨਾ ਉਹਨੂੰ ਜਲੀਲ ਕੀਤਾ, ਕਿਉਂਕਿ ਮੈਂ ਉਹਨਾਂ ਅਹ, ਜਥੇਬੰਦੀਆਂ ਨੂੰ ਕੋਟੀ ਕੋਟੀ ਪ੍ਰਣਾਮ ਕਰਦੀ ਆ। ਤੰਗ ਪਰੇਸ਼ਾਨ ਕਰੂਗਾ, ਮੈਂ ਹਰ ਵਕਤ ਉਹਦੇ ਨਾਲ ਆ, ਹਰ ਵੇਲੇ ਹਰ ਸਮੇਂ। ਮੇਰਾ ਨੰਬਰ ਨੋਟ ਕਰ ਲਓ, ਨੜਿਨਵੇਂ ਜ਼ੀਰੋ ਪੰਜਾਹ ਨੜਿਨਵੇਂ ਹਜ਼ਾਰ। ਕੋਈ ਵੀ ਪਰੇਸ਼ਾਨ ਕਰਦਾ, ਕੋਈ ਵੀ ਸਿੰਘ ਆਣ ਕੇ ਤੰਗ ਕਰਦਾ, ਮੈਨੂੰ ਜ਼ਰੂਰ ਖਬਰ ਕਰਨੀ। ਇਹ ਕੀ ਹੋਇਆ, ਦੋ ਜਣੇ ਤੁਸੀਂ ਆਇਓ ਤੇ ਦੋ ਜਣੇ ਆਪਾਂ ਬੈਠੇ, ਭੈਣ ਆਪਾਂ ਦੋ ਜਣੇ ਤੁਸੀਂ ਬੈਠੋ, ਟਾਈਮ ਵੀ ਤੇਰਾ ਹੁੰਦਾ, ਜਗ੍ਹਾ ਵੀ ਤੇਰੀ ਹੁੰਦੀ ਆ। ਤੇ ਬਾਕੀ ਸਮਝੌਤਾ ਤਾਂ ਤੈਨੂੰ ਪਤਾ ਹੀ ਤੂੰ ਕੀ ਕਰਦਾ ਆ, ਇਹ ਤੈਨੂੰ ਪਤਾ, ਤੈਨੂੰ ਦੱਸਣ ਦੀ ਲੋੜ ਨਹੀਂ ਗੀ, ਸਾਰੀ ਦੁਨੀਆ ਨੂੰ ਪਤਾ ਹੈ ਵੀ ਕਿਹੜੀ ਗੱਲ ਦਾ ਤੂੰ ਸਮਝੌਤਾ ਕਰਦਾ। ਜਿਹੜੀਆਂ ਮਰਜ਼ੀ ਫੋਟੋਆਂ ਚੱਕ ਕੇ ਪਾ ਲਾ, ਕਿਉਂਕਿ ਵੈਸੇ ਵੀ ਤੂੰ ਪਾਈਆਂ, ਕਿਉਂਕਿ ਸ਼ਾਨ ਹੈ ਨਾ, ਤੂੰ ਤਾਂ ਯੋਧਾ ਤਕੜਾ ਗੁਰਸਿੰਘ, ਤੂੰ ਤਕੜਾ ਹੈ। ਮੇਰੀਆਂ ਚੱਕ ਕੇ ਫੋਟੋਆਂ, ਅਹ ਮੇਰੀ ਪਿਛਲੀ ਲਾਈਫ ਦੀਆਂ ਫੋ- ਜਿੰਨੀਆਂ ਵੀ ਕੋਈ ਫੋਟੋਆਂ ਚੱਕ ਕੇ ਤੂੰ ਨਾਲ ਜੋੜ ਕੇ ਪਾਉਣਾ, ਪਾ ਲਾ। ਮੈਂ ਤਾਂ ਦੇਖੋ ਅਹ ਮੇਰੇ ਭੈਣ ਭਾਈ ਰਾਜੀ ਤੇ ਮੈਂ ਪੈਂਟ ਪਾ ਕੇ ਵੀ ਗੁਰੂ ਘਰ ਜਾਂ ਜਿੱਥੇ ਚਲੀ ਜਾਊਂਗੀ, ਕੋਈ ਟੈਨਸ਼ਨ ਨਹੀਂ ਹੈਗੀ। ਆ ਦੇਖੋ, ਆ ਮੇਰੀਆਂ ਫੋਟੋਆਂ ਲਾ ਲਾ ਕੇ ਇਹ ਤੂੰ ਬਹੁਤ ਸੋਹਣੇ ਕੰਮ ਕਰਦਾ। ਇੱਕ ਤੇਰਾ ਗੁਰਵਿੰਦਰ ਜਿਹੜਾ ਸਿੰਘ ਬਣਿਆ ਹੋਇਆ, ਉਹ ਕਹਿੰਦਾ ਅਸੀਂ ਜਾ ਕੇ ਕੋਰਟ ਦੇ ਵਿੱਚ ਅਸੀਂ ਦਰਖਾਸਤ ਦਵਾਂਗੇ, ਕਹਿੰਦੇ ਕੋਰਟ 'ਚ ਅਸੀਂ ਦਰਖਾਸਤ ਦੇਣੀ ਆ। ਭਾਈ ਗੁਰਵਿੰਦਰ, ਕੋਰਟ ਤੁਹਾਡੇ ਲਈ ਬਣਿਆ ਹੈ ਤੇ ਆਪਣਾ ਪ੍ਰਸ਼ਾਸਨ ਤੁਹਾਡੇ ਲਈ ਬਣਿਆ ਤੇ ਸਾਰਾ ਕੁਝ ਤੁਹਾਡੇ ਜੋਗਾ ਬਣਿਆ ਨਾ, ਹਰ ਚੀਜ਼ ਜਲੀਲ ਕਰਨਾ ਤੁਹਾਡੇ ਲਈ ਬਣਿਆ ਵੀ ਜਿਹਨੂੰ ਮਰਜ਼ੀ ਜਲੀਲ ਕਰੋ ਹੈ। ਉਹ ਬੀਬੀ ਵਿਚਾਰੀ ਉਹਦੇ ਤੋਂ ਹੱਥ ਜੜਵਾ ਕੇ ਪੂਰੀ ਸੰਗਤ ਦੇ ਵਿੱਚ ਸੌ ਬੰਦੇ ਦੇ ਵਿੱਚ ਹੱਥ ਜੜਾ ਕੇ ਉਹਨੂੰ ਕਹਿੰਦੇ ਆ ਮਾਫੀ ਮੰਗ ਵੀ ਇੱਥੇ ਕੁਝ ਨਹੀਂ ਹੈਗਾ ਦਰਬਾਰ ਤੇ। ਇੰਨੇ ਚਿਰ ਦੀ ਉਹ ਗੱਦੀ ਚਲਾਉਂਦੀ, ਉਹਦੀ ਤਾਂ ਕੋਈ ਵੀਡੀਓ ਵੀ ਨਹੀਂ ਕਿਸੇ ਨੇ ਦੇਖੀ ਸੀ ਹੈ। ਇੰਨੇ ਟਾਈਮ ਦੀ ਉਹ ਗੱਦੀ ਚਲਾਉਂਦੀ ਪਈ, ਉਹਨੂੰ ਤੁਸੀਂ ਇੰਨਾ ਜਲੀਲ ਭਰੀ ਸੰਗਤ ਦੇ ਵਿੱਚ ਕੀਤਾ, ਇਹ ਸ਼ੋਭਾ ਤੁਹਾਡੇ ਲਈ? ਇਹ ਤੁਸੀਂ ਆਪਣੇ ਗੁਰੂ ਸਿੰਘ ਕਹਾਉਂਦੇ ਆ? ਜੇ ਤੂੰ ਪ੍ਰਸ਼ਾਸਨ ਦੀ ਗੱਲ ਕਰਦਾ ਨਾ ਤੇ ਸਾਰਿਆਂ ਲਈ ਪ੍ਰਸ਼ਾਸਨ ਹੈ, ਸਾਰਿਆਂ ਲਈ ਹਰ ਰਾਹ ਦਿੰਦਾ ਆ, ਕੋਰਟ ਕਚਹਿਰੀਆਂ ਸਾਰਿਆਂ ਲਈ ਆ ਬਰਾਬਰ। ਤੁਸੀਂ ਗਲਤੀਆਂ ਕਰ ਦੋ, ਤੁਸੀਂ ਜਨਾਨੀਆਂ ਕਹਿ ਦੋ ਜਿਹਨੂੰ ਮਰਜ਼ੀ, ਸਟੂਲੇ ਕੀ ਹੁੰਦਾ? ਇਹ ਵੀਡੀਓ ਸਾਰੀਆਂ ਮੇਰੇ ਕੋਲ ਨਾ ਸਬੂਤ ਪਏ ਆ। ਤੁਸੀਂ ਤਾਂ ਮੇਰੀ ਗੱਲ ਨੂੰ ਕਿਹਾ ਨਾ ਵੀ ਉਹਨਾਂ ਨੇ ਕਿਹਾ ਸਿੰਘਾਂ ਨੂੰ ਕਿਹਾ ਸਲਵਾਰ, ਸਿੰਘਾਂ ਨੂੰ ਕਿਹਾ ਨਹੀਂ ਮੈਂ ਸਲਵਾਰ ਪਾਉਣ ਲਈ। ਮੈਂ ਕਿਹਾ ਸੀ ਕੋਈ ਸਿੰਘ ਨੂੰ ਆਪਾਂ ਕਹੀਏ ਵੀ ਸਲਵਾਰ ਪਾ ਲੈ, ਕੋਈ ਵੀ ਆਮ ਬੰਦਾ ਲਾ ਲਾ ਵੀ ਸਲਵਾਰ ਪਾ ਲਾ, ਉਹ ਪਾ ਸਕਦਾ? ਜਾਂ ਉਹ ਜਨਾਨੀਆਂ ਵਾਲੇ ਕੱਪੜੇ ਪਾ ਸਕਦਾ? ਇਹ ਮਰ ਕੇ ਪਾਏ ਜਾਂਦੇ। ਮੈਂ ਇਹ ਗੱਲ ਕਹੀ ਸੀ ਤੇ ਤੂੰ ਮੁੱਦਾ ਚੱਕਦਾ, ਤੁਸੀਂ ਸਿੰਘਾਂ ਨੂੰ ਸਲਵਾਰਾਂ ਪਵਾਈਆਂ ਤੇ ਸਿੰਘ ਇੰਨੇ ਵੀ ਨਹੀਂ ਬੇਵਕੂਫ ਵੀ ਮੇਰੀ ਕੋਈ ਗੱਲ ਨੂੰ ਨਾ ਸਮਝਣਗੇ। ਜਿੰਨੇ ਵੀ ਜਥੇ ਜਥੇਬੰਦੀਆਂ ਜਿੰਨੀਆਂ ਵੀ ਸਾਰੀਆਂ ਗੱਲਬਾਤ ਸੁਣਦੀਆਂ, ਉਹ ਇੰਨੇ ਤਾਂ ਨਹੀਂ ਹੈਗੇ ਕਿ ਉਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ ਵੀ ਉਹ ਬੀਬਾ ਕਿਹੜੀ ਗੱਲ ਕਰ ਰਹੀ ਹੈ। ਬਾਈ ਜਿੱਥੋਂ ਤੱਕ ਤੁਹਾਡੇ ਤੋਂ ਭੱਜ ਹੁੰਦਾ ਤੁਸੀਂ ਭੱਜੋ, ਮੈਂ ਜਿੱਥੋਂ ਤੱਕ ਮੈਂ ਤਾਂ ਆਪਣੇ ਭੈਣ ਭਾਈਆਂ ਦਾ ਸਾਥ ਦਊਂਗੀ। ਮੈਂ ਦੇਖੋ ਚਲੋ ਠੀਕ ਹੈ, ਮੰਨ ਕੇ ਚੱਲੋ ਜਿਹੜੀਆਂ ਚੀਜ਼ਾਂ ਨਹੀਂ ਵਧੀਆ ਲੱਗਦੀਆਂ ਸੀ, ਠੀਕ ਹੈ, ਕਈਆਂ ਦੇ ਦੇਖੋ ਵਿਚਾਰ ਆਉਂਦੇ ਵੀ ਇਹ ਚੀਜ਼ਾਂ ਨਹੀਂ ਆ ਸਹੀ। ਤੁਸੀਂ ਸੰਸਥਾ ਬਣੀਆਂ, ਸੰਸਥਾ ਦੇ ਵਿੱਚ ਆ ਕੇ ਉਹ ਉਹਨਾਂ ਦੇ ਪ੍ਰਧਾਨਾਂ ਨੂੰ ਉਹਨਾਂ ਨੂੰ ਆਣ ਕੇ ਬੇਨਤੀ ਕਰਦੇ ਵੀ ਆਪਾਂ ਨੂੰ ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ, ਆਪਾਂ ਸਾਰੀ ਜਿਹੜੇ ਜਿਹੜੇ ਆਪਣੀ ਸੁਸਾਇਟੀ ਨਾਲ ਜੁੜੇ ਆ ਉਹਨਾਂ ਨੂੰ ਆਪਾਂ ਸਮਝਾਈਏ। ਤੁਸੀਂ ਘਰ ਜਾਣ ਦਾ ਦੇਖੋ ਅਧਿਕਾਰ ਲਿਆ, ਘਰ ਜਾ ਕੇ ਬੇਇੱਜ਼ਤ ਕਰਕੇ। ਮੇਰੇ ਕੋਲ ਇਦਾਂ ਦੀਆਂ ਵੀਡੀਓ ਪਈਆਂ ਜਿਨ੍ਹਾਂ ਦੀਆਂ ਕੋਈ ਗੱਲਾਂ ਬਾਤਾਂ ਵੀ ਨਹੀਂ, ਜਿਹੜੇ ਕੋਈ ਸੋਸ਼ਲ ਮੀਡੀਆ ਤੇ ਆਪਣੀਆਂ ਵੀਡੀਓ ਵੀ ਇਦਾਂ ਦੀਆਂ ਪਾਉਂਦੇ, ਤੁਸੀਂ ਉਹਨਾਂ ਨੂੰ ਉੱਥੇ ਵੀ ਜਾ ਕੇ ਦਬਾਅ ਪਾਏ ਆ। ਭਾਈ ਮਨਪ੍ਰੀਤ ਜੀ, ਏਦਾਂ ਤੁਹਾਨੂੰ ਅਹੁਦਾ ਨਹੀਂ ਮਿਲਣਾ ਕਿਸੇ ਗੱਲ ਦਾ, ਏਦਾਂ ਨਹੀਂ ਜਿੱਥੇ ਤੂੰ ਆਪਣੇ ਆਪ ਨੂੰ ਸਾਬਤ ਪ੍ਰੂਫ ਕਰਦਾ ਕਿ ਮੈਂ ਕੋਈ ਗੁਨਾਹਗਾਰ ਨਹੀਂ, ਮੈਂ ਗੁਨਾਹ ਕੀਤਾ ਹੀ ਨਹੀਂਗਾ ਕਦੀ, ਠੀਕ ਹੈ ਨਾ? ਤੇ ਮੈਂ ਹਰ ਪਾਸੇ ਹਰ ਪਲ ਹਰ ਵਕਤ ਤੇਰੇ ਨਾ ਖੜੀ ਆ ਬਰਾਬਰ, ਤੂੰ ਜਿੱਥੇ ਮਰਜ਼ੀ ਭੱਜ ਲੈ, ਗੱਲਾਂ 'ਚ ਭਾ। ਇਹ ਜਿਹੜੇ ਤੂੰ ਵਿਚਾਰ ਮੇਰੇ ਤੋਂ ਪੁੱਛਣਾ ਚਾਹੁੰਦਾ ਹੈ ਨਾ, ਗਿਆਨ ਮੇਰੇ ਤੋਂ ਲੈਣਾ ਚਾਹੁੰਦਾ, ਇਹ ਲਾਈਵ ਹੋ ਕੇ ਮੈਂ ਤੈਨੂੰ ਦਈ ਜਾਂਦੀ ਆ। ਇਹ ਇਦੋਂ ਵੱਧ ਕੇ ਗਿਆਨ ਸ਼ਾਇਦ ਤੂੰ ਮੇਰੇ ਮੂਹਰੇ ਬੈਠ ਕੇ ਲੈ ਲਵੇ, ਕਿਉਂਕਿ ਇਹ ਵੀ ਇੱਕ ਗਿਆਨ ਹੈ। ਅਸੀਂ ਆਪਣੇ ਮਾਪਿਆਂ ਦੀ ਨਾ ਸੇਵਾ ਕੀਤੀ ਹਮੇਸ਼ਾ, ਧੱਕੇ ਮਾਰ ਕੇ ਘਰੋਂ ਨਹੀਂ ਕੱਢਿਆ। ਹਾਲੇ ਤਾਂ ਥੋੜੇ ਦਿਨਾਂ ਦੀ ਗੱਲ ਹੈ, ਪਿਓ ਤਾਂ ਵਿਚਾਰਾ ਗੁਰਦੁਆਰੇ ਦੇ ਬੂਹੇ ਮੂਹਰੇ ਬੈਠਾ ਸੀਗਾ, ਕੁੱਟ ਮਾਰ ਕੇ ਕੱਢਿਆ ਜਿਹੜਾ। ਇਹ ਸਭ ਮੇਰੇ ਕੋਲ ਪ੍ਰੂਫ ਪਏ ਆ ਭਾਈ ਮਨਪ੍ਰੀਤ ਜੀ, ਕਿਉਂਕਿ ਮੈਂ ਕਹਿਣਾ ਨਹੀਂ ਸੀ ਚਾਹੁੰਦੀ ਪਰ ਤੂੰ ਮਜਬੂਰ ਕਰਤਾ, ਕਿਉਂਕਿ ਤੂੰ ਮੇਰੇ ਸੋਸ਼ਲ ਮੀਡੀਆ ਤੇ ਇਦਾਂ ਪਖੰਡੀ ਨਾਲ ਗੱਲ ਹੋਈ। ਸਾਡੇ ਤੈਨੂੰ ਪਖੰਡ ਦਿਸ ਗਏ ਤੇ ਬਾਬਾ ਜੀ ਸੁਣਾ ਇੱਕ ਮਿੰਟ, ਸਾਡੇ ਤੈਨੂੰ ਪਖੰਡ ਦਿਸੇ ਆ, ਸੁਣ ਹੁਣ ਤੂੰ ਆਪਣੇ ਮੂੰਹੋਂ ਆ ਕੱਢਿਓ ਇੱਕ ਮਿੰਟ ਪ੍ਰੂਫ। ਮੈਂ ਬਿਨਾਂ ਪ੍ਰੂਫਾਂ ਤੋਂ ਨਹੀਂ ਉੱਠੀ, ਬਿਨਾਂ ਪ੍ਰੂਫਾਂ ਤੋਂ ਗੱਲ ਨਹੀਂ ਕਰਦੀ ਪਈ। ਕੀ ਹੱਕ ਹੈ? ਹੁਣ ਦੇਖੋ ਜੀ, ਜੇ ਅਸੀਂ ਫਕੀਰ ਆ ਤੇ ਅਸੀਂ ਇੱਕ ਦੂਜੇ, ਦੇਖੋ ਇਹਨੇ ਇਹ ਵੀ ਕਿਹਾ ਵੀ ਕੂੜਾ ਹੂੰਝ ਕੇ ਆਪਾਂ ਇੱਕ ਪਾਸੇ ਕਰਨਾ। ਮੈਂ ਇਹਦੀ ਇੱਕ ਵੀਡੀਓ ਹੋਰ ਦੇਖੀ ਆ ਵੀ ਆਪਾਂ ਜਿੰਨਾ ਦਾ ਸਾਰੇ ਜਾਣੇ ਆਪਾਂ ਸੰਸਥਾ ਵਾਲੇ ਰਲ ਜੀਏ, ਆਪਾਂ ਕੂੜਾ ਸਾਫ਼ ਕਰੀਏ। ਉਹ ਲੋਕ ਕੂੜਾ ਮੈਂ ਤਾਂ ਕਹਿੰਦੀ ਜਿਹੜੇ ਦੋ ਟਾਈਮ ਦੀ ਰੋਟੀ ਖਾਂਦੇ, ਮੈਂ ਉਹਨਾਂ ਦੀ ਵੀ ਇੱਜ਼ਤ ਕਰਦੀ, ਮੈਂ ਉਹਨਾਂ ਦੇ ਵੀ ਪੈਰੀਂ ਹੱਥ ਲਾਉਣ ਨੂੰ ਤਿਆਰ ਹਾਂ, ਮੈਂ ਉਹਨਾਂ ਦੇ ਅਹ, ਅਹ, ਜਾ ਕੇ ਨ- ਨਮਨ ਕਰੂੰਗੀ ਐਦਾਂ ਦੇ ਲੋਕਾਂ ਨੂੰ। ਤੇ ਤੂੰ ਉਹਨੂੰ ਕੂੜਾ ਦੱਸੀ ਜਾਂਦਾ। ਸਾਡੇ ਹੀ ਹਿੰਦੁਸਤਾਨ ਦੇ ਭੈਣ ਭਾਈ ਤੇ ਅਸੀਂ ਉਹਨਾਂ ਨੂੰ ਕੂੜਾ ਦੱਸੀਏ ਕਿਉਂ? ਅਸੀਂ ਕਿਹੜੀ ਪਦਵੀ ਤੇ ਬੈਠੇ ਆ? ਰੱਬ ਰੱਬ ਬਣ ਗਏ? ਹੂੰ, ਭਾਈ ਮਨਪ੍ਰੀਤ, ਤੂੰ ਆਪਣੇ ਆਪ ਨੂੰ ਰੱਬ ਸਮਝਦਾ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੈਨੂੰ ਫੜਾ ਦਿੱਤਾ ਜੋ ਅਹੁਦਾ ਫੜਾ ਦਿੱਤਾ। ਬਾਕੀ ਜਿਨ੍ਹਾਂ ਨੇ ਇੰਨਾ ਇੰਨਾ ਕੁਝ ਪੰਥ ਲਈ ਕੀਤਾ, ਇੰਨੇ ਸਿੰਘ ਬੈਠੇ ਆ, ਉਹਨਾਂ ਨੇ ਕਦੀ ਨਾ ਤਾਂ ਕਿਸੇ ਨੂੰ ਗਰੀਬ ਨੂੰ ਉਹਨੂੰ ਤੰਗ ਪਰੇਸ਼ਾਨ ਕੀਤਾ ਤੇ ਨਾ ਉਹਨੂੰ ਜਲੀਲ ਕੀਤਾ, ਕਿਉਂਕਿ ਮੈਂ ਉਹਨਾਂ ਅਹ, ਜਥੇਬੰਦੀਆਂ ਨੂੰ ਕੋਟੀ ਕੋਟੀ ਪ੍ਰਣਾਮ ਕਰਦੀ ਆ। ਮੇਰਾ ਪ੍ਰਣਾਮ ਹੈ ਉਹਨਾਂ ਨੂੰ ਹਜ਼ਾਰ ਵਾਰੀ। ਐਦਾਂ ਦਾ ਸਿੰਘ ਮੈਂ ਤਾਂ ਕੋਈ ਦੇਖਿਆ ਹੀ ਨਹੀਂ ਉੱਠਿਆ ਵੀ ਜਿਹੜਾ ਸਾਰਿਆਂ ਨੂੰ ਜਲੀਲ ਕਰੇ। ਸੋਸ਼ਲ ਮੀਡੀਆ ਤੇ ਲਿਆ ਲਿਆ ਕੇ ਇੱਕ ਤੂੰ ਮੀਡੀਆ ਰੱਖੀ ਹੋਈ ਆ, ਸ਼ਾਬਾਸ਼ ਤੇਰੀ ਤੇਰੀ ਮੀਡੀਆ ਤੈਨੂੰ ਕੀ ਕਹਿ ਰਹੀ ਹੈ ਨਾ, ਇਹ ਵੀ ਤੈਨੂੰ ਮੈਂ ਦੱਸਦੀ ਆ। ਜਿਹੜੀ ਤੂੰ ਮੀਡੀਆ ਲੈ ਕੇ ਚੱਲਦਾ ਨਾ, ਜਿਹੜੇ ਤੂੰ ਉਹਦੇ ਬਲਬੂਤੇ ਤੇ ਤੂੰ ਲੜਦਾ ਸਾਡੇ ਵਰਗੇ, ਮੈਂ ਆਪਣੇ ਆਪ ਨੂੰ ਤੇ ਮੈਂ ਵੀ ਗਰੀਬ ਐ, ਮੈਂ ਵੀ ਗਰੀਬ ਐ, ਕਿਉਂਕਿ ਜਿਹੜਾ ਇੱਕ ਫਕੀਰ ਆ ਉਹ ਗਰੀਬ, ਉਹਦੇ ਹੱਥ ਖਾਲੀ ਆ, ਚਾਹੇ ਕਰੋੜਾਂ ਦਾ ਸਾਡਾ ਜੋ ਵੀ ਜਾਇਦਾਦ ਜੋ ਵੀ ਕੁਛ ਹੈ, ਮੈਂ ਪਰ ਇੱਕ ਗਰੀਬ ਆ। ਮੈਂ ਆਪਣੇ ਭੈਣ ਭਾਈਆਂ ਲਈ ਜਿੰਨੇ ਵੀ ਗੱਦੀ ਕਰਦੇ, ਜਿਹੜਾ ਵੀ ਰੱਬ ਦਾ ਨਾਂ ਲੈਂਦਾ, ਮੈਂ ਉਹਦੇ ਨਾਲ ਆ। ਜੇ ਕੋਈ ਉਹਨੂੰ ਤੰਗ ਪਰੇਸ਼ਾਨ ਕਰੂਗਾ, ਮੈਂ ਹਰ ਵਕਤ ਉਹਦੇ ਨਾਲ ਆ, ਹਰ ਵੇਲੇ ਹਰ ਸਮੇਂ। ਮੇਰਾ ਨੰਬਰ ਨੋਟ ਕਰ ਲਓ, ਨੜਿਨਵੇਂ ਜ਼ੀਰੋ ਪੰਜਾਹ ਨੜਿਨਵੇਂ ਹਜ਼ਾਰ। ਕੋਈ ਵੀ ਪਰੇਸ਼ਾਨ ਕਰਦਾ, ਕੋਈ ਵੀ ਸਿੰਘ ਆਣ ਕੇ ਤੰਗ ਕਰਦਾ, ਮੈਨੂੰ ਜ਼ਰੂਰ ਖਬਰ ਕਰਨੀ। ਚਾਹੇ ਮੈਂ ਆ- ਮੈਂ ਤਾਂ ਆਮ ਜੀ ਆ, ਮੈਂ ਕੁਛ ਨਹੀਂ ਹੈਗੀ, ਮੈਂ ਗਲੀਆਂ ਦੇ ਕੱਖਾਂ ਨਾਲੋਂ ਹੌਲੀ ਆ, ਪਰ ਭਾਈ ਮਨਪ੍ਰੀਤ ਅੱਜ ਰੱਬ ਹੈ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਇਹਨਾਂ ਨੇ ਪੰਜਾਬ ਸੁਧਾਰਨਾ ਹੈ। ਬਾਅਦ ਚ ਚਾਰ ਕੁ ਦਿਨ ਉਹਨਾਂ ਨਾਲ ਗੱਲਬਾਤ ਕਰਕੇ, ਤੂੰ ਤੜਕ ਕਰਕੇ ਵੀਡੀਓ ਚੜਾ ਕੇ ਉਸ ਤੋਂ ਬਾਅਦ ਇਹ ਸਮਝੌਤਾ ਕਰਦਾ। ਇਹ ਸਮਝੌਤਾ ਤੁਹਾਨੂੰ ਪਤਾ ਕਿਹੜੀ ਗੱਲ ਤੋਂ ਕਰਦਾ? ਇਹ ਸਾਰਿਆਂ ਨੂੰ ਪਤਾ ਵੀ ਕਿਹੜੀ ਗੱਲ ਤੋਂ ਇਹ ਸਮਝੌਤਾ ਕਰਦਾ। ਫਿਰ ਕਹਿੰਦਾ ਵੀ ਦੋ ਬੰਦੇ ਤੁਹਾਡੇ ਹੋਣ ਤੇ ਦੋ ਹੋਣ ਸਾਡੇ ਸਿੰਘ, ਆਪਾਂ ਬੈਠ ਕੇ ਨਿਬੇੜ ਲੈਂਦੇ ਆ। ਬੈਠ ਕੇ ਨਿਬੇੜਨ ਦਾ ਤਾਂ ਤੁਹਾਨੂੰ ਵੀ ਪਤਾ ਹੀ, ਆਪਾਂ ਉਹਲੇ ਹੋ ਕੇ ਕੁਛ ਨਾ ਕੁਛ ਨਿਬੇੜਾਂਗੇ। ਭਾਈ ਮਨਪ੍ਰੀਤ ਜੀ, ਸਵਾਦ ਉਦੋਂ ਆ, ਸਵਾਦ ਉਦੋਂ ਆਂਦਾ ਜਦੋਂ ਪੂਰਾ ਦੇਖੋ ਸਾਡਾ ਵੀ ਤੁਸੀਂ ਦੋ ਲੱਖ ਤਾਂ ਗਣਾਇਆ ਹੀ ਆ ਬਾਬਾ, ਜੇ ਸਾਡਾ ਵੀ ਦੋ ਲੱਖ ਬਾਬਾ ਬੈਠਾ ਹੋਵੇ ਤੇ ਤੁਹਾਡੇ ਵੀ ਸਿੰਘ ਬੈਠੇ ਹੋਣ, ਮਜ਼ਾ ਤਾਂ ਫੇਰ ਆਉਂਦਾ ਵੀ ਇੱਕ ਦੂਜੇ ਤੋਂ ਮਾਫੀਆਂ ਮੰਗੋ, ਗਲਤੀਆਂ ਕੀਤੀਆਂ, ਗੁਨਾਹ ਕੀਤੇ ਆ, ਸਵਾਦ ਤਾਂ ਫੇਰ ਆਉਂਦਾ। ਇਹ ਕੀ ਹੋਇਆ, ਦੋ ਜਾਣੇ ਤੁਸੀਂ ਆਇਓ ਤੇ ਦੋ ਜਾਣੇ ਆਪਾਂ ਬੈਠੇ, ਭੈਣ ਆਪਾਂ ਦੋ ਜਾਣੇ ਤੁਸੀਂ ਬੈਠੋ, ਟਾਈਮ ਵੀ ਤੇਰਾ ਹੁੰਦਾ, ਜਗ੍ਹਾ ਵੀ ਤੇਰੀ ਹੁੰਦੀ ਆ, ਤੇ ਬਾਕੀ ਸਮਝੌਤਾ ਤਾਂ ਤੈਨੂੰ ਪਤਾ ਹੀ ਤੂੰ ਕੀ ਕਰਦਾ ਆ, ਇਹ ਤੈਨੂੰ ਪਤਾ, ਤੈਨੂੰ ਦੱਸਣ ਦੀ ਲੋੜ ਨਹੀਂ ਗੀ, ਸਾਰੀ ਦੁਨੀਆ ਨੂੰ ਪਤਾ ਵੀ ਕਿਹੜੀ ਗੱਲ ਦਾ ਤੂੰ ਸਮਝੌਤਾ ਕਰਦਾ। ਤੇ ਪੁੱਤ ਜਿੱਥੇ ਮਰਜ਼ੀ ਭੱਜ ਲਾ, ਤੈਨੂੰ ਭੱਜਣ ਨਹੀਂ ਮੈਂ ਹੁਣ ਦੇਣਾ, ਕਿਉਂਕਿ ਦੇਖੋ ਜੇ ਤੂੰ ਆਪਣੇ ਆਪ ਨੂੰ ਨਾ ਵੀ ਕਹਿੰਦਾ ਵੀ ਮੈਂ ਸਿੰਘ ਆ, ਤੇ ਮੈਂ ਸਿੰਘਣੀ ਆ, ਮੈਂ ਨਿਮਰਤਾ ਨਾਲ ਹਰ ਚੀਜ਼ ਨੂੰ ਨਿਭਾਇਆ ਆਪਣੀ, ਮੈਂ ਜਿੰਨਾ ਵੀ ਖੱਟਿਆ ਨਾ ਪਿਆਰ ਨਿਮਰਤਾ ਨਾਲ ਖੱਟਿਆ ਤੇ ਸੱਚ ਤੇ ਹੱਕ ਲਈ ਲੜੀ ਆ, ਠੀਕ ਹੈ ਨਾ। ਤੇ ਇਹ ਚੀਜ਼ਾਂ ਨੂੰ ਅਹ ਭਾਈ ਮਨਪ੍ਰੀਤ ਸੋਚ ਤੇ ਸਮਝ ਨਾਲ ਮੇਰੇ ਨਾਲ ਮੱਥਾ ਲੈਣਾ ਸੀਗਾ, ਕਿਉਂਕਿ ਤੂੰ ਤਾਂ ਸੋਚਿਆ ਹੋਣਾ ਵੀ ਇੱਕ ਆਮ ਜਿਹੀ ਜਨਾਨੀ ਆ, ਇਹ ਡਰ ਜੂਗੀ। ਮੈਂ ਡਰਦੀ ਨਹੀਂ ਗੀ। ਮੈਂ ਤੈਨੂੰ ਕਹਿੰਦੀ ਨਾ ਵੀ ਜੇ ਤੂੰ ਸਿੰਘ ਬਾਣੇ ਚ ਆ ਨਾ ਤੇ ਮੈਂ ਰਹਿਤ ਚ ਸਿੰਘਣੀ ਆ, ਠੀਕ ਹੈ। ਤੂੰ ਤਾਂ ਬੱਕਰਾ ਝਟਕਾ ਲਿਆ ਹੋਣਾ, ਪਰ ਅੱਜ ਤੱਕ ਮੂੰਹ ਨਹੀਂ ਲਾ ਕੇ ਦੇਖਿਆ ਇਹਨਾਂ ਚੀਜ਼ਾਂ ਨੂੰ, ਠੀਕ ਹੈ। ਮੈਂ ਹਰ ਰਹਿਤ ਚ ਰਹਿੰਦੀ ਆ, ਆਪਣੇ ਅਕਾਲ ਪੁਰਖ ਤੋਂ ਹਰ ਵਕਤ, ਹਰ ਪਲ, ਹਰ ਸਮੇਂ ਡਰਦੀ ਆ ਤੇ ਮੌਤ ਨੂੰ ਯਾਦ ਕਰਕੇ ਸੌਂਦੀ ਆ ਤੇ ਉਸ ਅੱਲਾਹ ਪਾਕ ਨੂੰ, ਉਸ ਵਾਹਿਗੁਰੂ ਨੂੰ ਯਾਦ ਕਰਕੇ ਸੌਂਦੀ ਆ ਹਮੇਸ਼ਾ। ਇਹ ਦੋ ਚੀਜ਼ਾਂ ਨੂੰ ਮੈਂ ਕਦੀ ਨਹੀਂ ਭੁੱਲੀ, ਸਵੇਰੇ ਉੱਠਦੇ ਸਾਰ ਤੇ ਸੌਣ ਦੇ ਸਮੇਂ, ਕਿਉਂਕਿ ਮੌਤ ਵੀ ਇੱਕ ਵਾਰ ਆਉਣੀ ਆ ਤੇ ਬਾਰ-ਬਾਰ ਮੌਤ ਵੀ ਨਹੀਂ ਆਉਣੀ। ਇਹ ਚੀਜ਼ਾਂ ਮੈਂ ਯਾਦ ਕਰਕੇ ਫੇਰ ਸੌਂਦੀ ਆ।
ਤੇ ਭਾਈ ਮਨਪ੍ਰੀਤ, ਤੇਰੇ ਨਾਲ ਮੇਰਾ ਕੋਈ ਵੈਰ ਨਹੀਂ ਸੀ, ਪਰ ਤੂੰ ਮੈਂ ਮੈਂ ਕਿਉਂ ਬੋਲੀ ਆ? ਚਲੋ ਮੇਰਾ ਠੀਕ ਹੈ, ਮੇਰੇ ਘਰ ਤੂੰ ਗੱਦੀ ਤੇ ਗਿਆ, ਠੀਕ ਹੈ, ਮੇਰੇ ਬਜ਼ੁਰਗ ਦੀ ਗੱਦੀ ਤੇ ਗਿਆ, ਉੱਥੇ ਤੂੰ ਸਾਡੇ ਬਾਬੇ ਨੂੰ ਇੰਨਾ ਜਲੀਲ ਕੀਤਾ ਬੈਠ ਕੇ, ਇੰਨਾ ਉਹਨਾਂ ਨੇ ਤੁਹਾਡੇ ਅੱਗੇ ਹੱਥ ਜੋੜੇ, ਕਿਉਂਕਿ ਉਹ ਦਰਵੇਸ਼ ਹੈ, ਉਹ ਤੇਰੇ ਮੂਹਰੇ ਹੱਥ ਜੋੜਦਾ ਵੀ ਚਲੋ ਕੋਈ ਨਹੀਂ ਮਹਾਰਾਜ, ਆਪਾਂ ਬੈਠ ਕੇ ਕਰ ਲੈਣੀ ਕੋਈ ਗੱਲ, ਕਿਉਂਕਿ ਤੁਸੀਂ ਵੀਡੀਓ ਚੜਾਉਣੀ ਸੀ, ਵਿਊ ਲੈਣੇ ਸੀ, ਅਹ ਕਮਾਈ ਹੁੰਦੀ ਹੈ ਨਾ ਵਿਊ ਤੇ, ਤੁਸੀਂ ਤਾਂ ਫਿਰ ਵੀਡੀਓ ਚੜਾਉਣੀ ਸੀ ਸੋਸ਼ਲ ਮੀਡੀਆ ਤੇ ਬਣਾ ਕੇ ਸੋਹਣੀ ਬਣੀ, ਕਿਉਂਕਿ ਫਿਰ ਤੁਹਾਨੂੰ ਪਤਾ ਰੁਪਈਏ ਕਿਸੇ ਨਾ ਕਿਸੇ ਪਾਸੇ ਤਾਂ ਆਉਣ, ਗੱਲ ਤਾਂ ਇਹ ਸੀ। ਤਾਂ ਕਰਕੇ ਕਿਉਂਕਿ ਤੁਸੀਂ ਕਹਿੰਦੇ ਨਾ ਵੀ ਡੇਰਿਆਂ ਤੋਂ ਇਹ ਰੋਟੀਆਂ ਖਾਂਦੇ, ਹਾਂ ਅਸੀਂ ਡੇਰਿਆਂ ਤੋਂ ਖਾਂਦੇ ਰੋਟੀ, ਅਸੀਂ ਡੇਰਿਆਂ ਜੋਗੇ ਆ, ਜੇ ਅਸੀਂ ਆਪਣੇ ਆਪ ਨੂੰ ਡੇਰਿਆਂ ਜੋਗੇ ਬਣਾਇਆ ਤਾਂ ਅਸੀਂ ਰੋਟੀ ਖਾਂਦੇ ਆ। ਤੇ ਤੁਸੀਂ ਤੁਸੀਂ ਅਗਲਿਆਂ ਨੂੰ ਧਮਕੀਆਂ ਦੇ ਕੇ ਉਹਨਾਂ ਤੋਂ ਪੈਸੇ ਲੈਂਦੇ ਹੋ ਵੀ ਜਦ ਮੈਂ ਨਹੀਂ ਸੋਸ਼ਲ ਮੀਡੀਆ ਤੇ ਵੀਡੀਓ ਚੜਾਉਂਦਾ ਤੁਹਾਡੀ, ਕੋਈ ਨਹੀਂ ਲੱਖ ਦੋ ਲੱਖ ਚ ਆਪਾਂ ਨਿਬੇੜ ਲੈਂਦੇ ਆ। ਸ਼ਰਮ ਕਰੋ ਥੋੜੀ ਜਿਹੀ, ਪੰਥ ਨੂੰ ਲਾਜ ਲੱਗਦੀ ਆ, ਠੀਕ ਹੈ। ਪੰਥ ਨੇ ਆਪਾਂ ਨੂੰ ਇਹ ਨਹੀਂ ਸਮਝਾਇਆ ਕਿ ਆਪਾਂ ਕਿਸੇ ਨੂੰ, ਦੇਖੋ ਮੈਂ ਤਾਂ ਫਕੀਰਾਂ ਨੂੰ ਵੀ ਕਹਿੰਦੀ ਆ, ਕਈ ਫਕੀਰ ਉੱਠੇ ਆ, ਉਹ ਇਹ ਸਮਝਾ ਰਹੇ ਆ ਇਹ ਪਖੰਡਵਾਦ ਬੰਦ ਹੋਣਾ ਚਾਹੀਦਾ, ਅਸੀਂ ਉਹਨਾਂ ਦੇ ਨਾਲ ਹੈ। ਕਈ ਸਿਰ ਘੁਮਾਉਂਦੇ ਆ, ਠੀਕ ਹੈ ਸਿਰ ਘੁਮਾਉਂਦੇ ਆ, ਪਰ ਉਹ ਭਲੇ ਕਰਦੇ ਪਏ ਆ, ਮਾੜਾ ਤਾਂ ਨਹੀਂ ਕਰਦੇ ਕਿਸੇ ਦਾ। ਕਿਹੜਾ ਵੀ ਉਹ ਜਾਂ ਗੰਦਾ ਡਾਂਸ ਉੱਥੇ ਚੱਲਦਾ ਵਾ, ਕੋਈ ਗੰਦ ਚੱਲਦਾ, ਜਾਂ ਕੋਈ ਉਹ ਕਿਸੇ ਨੂੰ ਕਹੀ ਜਾਂਦੇ ਵੀ ਨਸ਼ਾ ਖਾ ਲਓ ਪੀ ਲਓ, ਕੋਈ ਵੀ ਸੰਗਤ ਇਹ ਗੱਲ ਕਹਿ ਦੇਵੇ ਵੀ ਹਾਂ ਉੱਥੇ ਨਸ਼ਿਆਂ ਤੇ ਲਾਉਂਦੇ ਆ, ਤਾਂ ਮੈਂ ਬੈਠੀ ਆ। ਕਿਉਂਕਿ ਦੇਖੋ ਸਿਗਰਟ ਬੀੜੀ ਦੀ ਗੱਲ ਹੈ ਨਾ, ਇਹ ਨਾ ਬਹੁਤ ਟਾਈਮ ਤੋਂ ਚੱਲੀ ਆ। ਬਾਬਾ ਜੀ ਪਹਿਲਾਂ ਤਾਂ ਸਿਗਰਟਾਂ ਤੁਸੀਂ ਬੰਦ ਕਰਾਉਣੀਆਂ ਸੀ, ਜਿਹੜੀਆਂ ਫੈਕਟਰੀਆਂ ਚੱਲਦੀਆਂ ਇੰਨੀਆਂ, ਇੰਨਾ ਸਿਗਰਟ ਮਤਲਬ ਸ਼ਰੇਆਮ ਹੀ ਬੱਚੇ ਪੀਂਦੇ ਪਏ ਆ ਸਾਰਾ ਕੁਝ, ਪਹਿਲਾਂ ਤਾਂ ਇਹ ਚੀਜ਼ਾਂ ਨੂੰ ਬੰਦ ਕਰਾ ਕੇ ਫਿਰ ਫਕੀਰਾਂ ਵੱਲ ਨੂੰ ਆਉਣਾ ਸੀ, ਕਿਉਂਕਿ ਫਕੀਰ ਤਾਂ ਪੀਂਦੇ ਆ। ਅੱਜ ਭਲਾ ਤੁਹਾਡੇ ਤੁਹਾਡੇ ਸਾਹਮਣੇ ਉਹ ਕਹਿ ਦੇਣਗੇ ਵੀ ਅਸੀਂ ਇਹ ਸਿਗਰਟ ਸੇਵਨ ਨਹੀਂ ਕਰਦੇ, ਪਰ ਡੈਫੀਨੇਟਲੀ ਉਹ ਚੀਜ਼ ਹੁੰਦੀ ਆ। ਮੈਂ ਕਿਉਂ ਕਹਾਂ ਕਿ ਸਿਗਰਟਾਂ ਨਹੀਂ ਪੀਂਦੇ, ਸਾਡੇ ਬਾਬੇ ਵੀ ਕਈ ਵਾਰ ਸਿਗਰਟ ਪੀਂਦੇ ਆ, ਇਹਦੇ 'ਚ ਕੋਈ ਨਹੀਂ ਹੈਗਾ। ਤੇ ਉਹ ਐ ਨਹੀਂ ਕਹਿੰਦੇ ਵੀ ਮੈਂ ਸਿਗਰਟ ਪੀਂਦਾ ਵੀ ਤੂੰ ਵੀ ਚੱਕ ਲੈ ਹੁਣ ਫੱਟੇ, ਐ ਕੋਈ ਨਹੀਂ ਕਿਸੇ ਨੂੰ ਕਹਿੰਦਾ। ਤੇ ਬਾਬਾ ਜੀ ਅਹ ਸਿਆਣਪ ਜਿਹੜੀ ਆ ਨਾ ਆਪਣੇ ਕੋਲ ਰੱਖੋਗੇ ਤਾਂ ਬਹੁਤ ਵਧੀਆ ਗੱਲਬਾਤ ਹੈ। ਬਾਕੀ ਆਹ ਸੁਣਾਇਓ ਮਾੜੀ ਗੱਲਬਾਤ। ਹਾਂਜੀ, ਤੇ ਹਾਜ਼ਰੀਆਂ ਦੇਖੋ ਬਾਬਾ ਜੀ, ਕਈ ਤਾਂ ਏਦਾਂ ਦੇ ਫਕੀਰ ਉੱਠੇ ਆ ਅਹ ਵਿਚਾਰੇ ਫਿਰ ਸਾਡੀਆਂ ਹਾਜ਼ਰੀਆਂ ਬਾਰੇ ਕਹਿੰਦੇ, ਕਿਉਂਕਿ ਹਾਜ਼ਰੀ ਮੈਂ ਵੀ ਲਈ ਹੋਈ ਆ, ਮੈਂ ਵੀ ਲੈਂਦੀ ਸੀ ਹਾਜ਼ਰੀ, ਹਾਜ਼ਰੀ ਤਾਂ ਮੈਂ ਲਾਉਂਗੀ, ਹਾਜ਼ਰੀ ਤਾਂ ਮੈਂ ਲਾਉਂਗੀ, ਤੇ ਮੈਂ ਵੀ ਹਾਜ਼ਰੀਆਂ ਲੈਂਦੀ ਕਿਉਂਕਿ ਮੈਨੂੰ ਪਤਾ।
ਹਾਜ਼ਰੀਆਂ ਤੇ ਕਰੋ ਨਾ ਜਿਹੜੇ ਕਹਿੰਦੇ ਨੇ।
ਦੇਖੋ ਚਲੋ ਠੀਕ ਹੈ, ਇਹਨਾਂ ਲੋਕਾਂ ਨੇ ਨਹੀਂ ਦੱਸਿਆ ਇਹ ਚੀਜ਼ ਨੂੰ ਵੀ ਹਾਜ਼ਰੀਆਂ ਲੈਂਦੇ ਆ ਤੇ ਕੀ ਗੱਲਬਾਤ ਹੁੰਦੀ ਆ, ਕਿਉਂਕਿ ਕਰਦਾ ਤਾਂ ਮਾਲਕ ਹੀ ਆ। ਅਹ ਕਈ ਆਪਣੇ ਕੀ ਸੀ ਉਹਦਾ ਨਾਂ, ਉਹ ਜਿਹੜਾ ਉਹ ਮਲੇਰਕੋਟਲੇ ਤੋਂ, ਕੀ ਸੀ ਉਹਦਾ ਨਾਮ?
ਚੌਕੀ।
ਹਾਂ, ਬਾਬਾ ਸ਼ੌਂਕੀ ਕਹਿੰਦਾ ਹਾਜ਼ਰੀਆਂ ਲੈਂਦਾ, ਕਹਿੰਦਾ ਮੈਂ ਤਾਂ ਨੱਚਣਾ, ਮੈਂ ਤਾਂ ਇਸ਼ਕ ਆ ਮੇਰੇ ਸੱਚੀ ਸਰਕਾਰ ਨਾਲ। ਸਾਡਾ ਵੀ ਇਸ਼ਕ ਹੈ, ਸਾਡਾ ਵੀ ਇਸ਼ਕ ਹੈ ਸੱਚੀ ਸਰਕਾਰ ਨਾਲ, ਠੀਕ ਹੈ, ਸਾਡਾ ਵੀ ਇਸ਼ਕ ਹੈ। ਅਸੀਂ ਕਿਸੇ ਨੂੰ ਗੁੰਮਰਾਹ ਗੁੰਮਰਾਹ ਕਹਿੰਦੇ ਜੀ ਭੂਤ ਪ੍ਰੇਤ ਜਿੰਨ ਮਗਰ ਲਾ ਕੇ ਉਹਨਾਂ ਨੂੰ ਫਿਰ ਭਾਵ ਕਰ ਦਿੰਦੇ ਆ, ਉਹਨਾਂ ਨੂੰ ਗੁੰਮਰਾਹ ਕਰ ਦਿੰਦੇ ਆ। ਪੜ੍ਹੀ ਲਿਖੀ ਪੜ੍ਹੀ ਲਿਖੀ ਜਿੰਨੀ ਵੀ ਆਪਣੀ ਦੁਨੀਆ ਨਾ, ਜਿਹੜੀ ਆਪਣੀ ਪੰਜਾਬ 'ਚ ਹਿੰਦੁਸਤਾਨ 'ਚ ਪੂਰੇ ਪੜ੍ਹੇ ਲਿਖੇ ਆ ਲੋਕ, ਸ਼ਾਇਦ ਮੇਰਾ ਇੰਨਾ ਦਿਮਾਗ ਨਹੀਂ ਜਿੰਨਾ ਦਿਮਾਗ ਅਗਲਿਆਂ ਦਾ ਹੁੰਦਾ ਆਉਣ ਵਾਲੀ ਸੰਗਤ ਦਾ, ਠੀਕ ਹੈ ਨਾ। ਤੇ ਐਦਾਂ ਕੋਈ ਕਿਸੇ ਦੇ ਮਗਰ ਲੱਗ ਕੇ ਗੁੰਮਰਾਹ ਨਹੀਂ ਹੁੰਦਾ। ਸਾਨੂੰ ਕੋਈ ਕਰ ਲਵੇ ਗੁੰਮਰਾਹ, ਸਾਨੂੰ ਕੋਈ ਕਵੇ ਨਾ ਵੀ ਅਸੀਂ ਤੁਹਾਨੂੰ ਗੁੰਮਰਾਹ ਕਰਦੇ, ਕਰ ਲਵੇ, ਦੇਖਦੇ ਵੀ ਅਸੀਂ ਕਿਸੇ ਦੇ ਮਗਰ ਲੱਗ ਕੇ ਗੁੰਮਰਾਹ ਹੁੰਦੇ ਆ। ਬਾਬਾ ਜੀ ਨਾ ਤਾਂ ਸੰਗਤਾਂ ਨੂੰ ਲੈਣ ਜਾਂਦੇ ਆ ਜਿਹੜੇ ਫਕੀਰ ਲੋਕ ਘਰੋਂ ਜਾ ਕੇ, ਤੇ ਨਾ ਕੋਈ ਸੰਗਤਾਂ ਕਮਲੀਆਂ ਆ ਜਿਹੜੀਆਂ ਬਿਨਾਂ ਮਤਲਬ ਤੋਂ ਅਗਲੇ ਦੇ ਆਣਗੀਆਂ ਦਰਬਾਰ ਤੇ, ਕਿਉਂਕਿ ਸੰਗਤਾਂ ਨੂੰ ਜੇ ਕੁਝ ਮਿਲਦਾ, ਉਹਨਾਂ ਦਾ ਭਲਾ ਹੁੰਦਾ, ਤਾਂ ਹੀ ਸੰਗਤਾਂ ਆਣ ਕੇ ਬਹਿੰਦੀਆਂ ਦਰਬਾਰ ਤੇ। ਦਰਬਾਰ ਜਿਹੜਾ ਮਰਜ਼ੀ ਹੋਵੇ ਤਾਂ ਹੀ ਸੰਗਤਾਂ ਬੈਠਦੀਆਂ।
ਤੇ ਬਾਕੀ ਹਾਜ਼ਰੀਆਂ ਦੀ ਗੱਲ, ਚਲੋ ਇੱਕ ਭਾਈ ਮੈਂ ਸੁਣਿਆ ਸੀ, ਕੀ ਸੀ ਉਹਨਾਂ ਦਾ, ਕੁਲਵਿੰਦਰ ਕੁਲਵਿੰਦਰ ਸਾਬਰੀ ਕਹਿੰਦਾ ਕਿ ਇਹ ਪਖੰਡ ਜਿਹੜਾ ਇਹ ਬਿਲਕੁਲ ਬੰਦ ਕਰੋ। ਤੇ ਕੁਲਵਿੰਦਰ ਸਾਬਰੀ ਨੂੰ ਮੈਂ ਇੱਕ ਗੱਲ ਕਹਿੰਦੀ ਆ ਕਿ ਇਹ ਪਖੰਡ ਤਾਂ ਤੁਹਾਡੇ ਘਰ ਦੇ ਵਿੱਚ ਸ਼ੁਰੂ ਹੁੰਦਾ ਆ। ਬਾਬਾ ਚਿਸ਼ਤੀ ਜੀ, ਆਪ ਜੀ ਦਾ ਛੋਟਾ ਬ੍ਰਦਰ ਮੋਗਾ, ਕਿਹੜਾ ਸੀ, ਬੁੱਗੀ ਚੌਂਕ, ਹਾਂ ਬੁੱਗੀ ਚੌਂਕ, ਤੇ ਉਹ ਤਾਂ ਆਪ ਸਿਰ ਹਿਲਾਉਂਦੇ ਆ ਕੋਟਲੇ ਜਾ ਕੇ ਬਾਬਾ ਜੀ ਉੱਥੇ ਆਪਣੇ ਕਿਹੜਾ ਸੀ ਦਰਬਾਰ ਲੱਖ ਦਾ ਤੇ ਲਾਲਾ ਵਾਲੇ ਪੀਰ ਦੇ ਨਿਗਾਹੇ ਉੱਥੇ ਜਾ ਕੇ।
ਕੋਟਲੇ ਜਾ ਕੇ,
ਦੇਖੋ ਜੀ, ਇਹ ਚੀਜ਼ਾਂ ਨਾ ਦੂਜੇ ਨੂੰ ਕਹਿਣੀਆਂ ਬੜੀਆਂ ਸੌਖੀਆਂ। ਮੈਂ ਤਾਂ ਮੈਂ ਤੁਹਾਨੂੰ ਪ੍ਰੂਫ ਦਊਂਗੀ, ਏਦਾਂ ਨਹੀਂ ਮੈਂ ਗੱਲ ਕਰਦੀ ਹੁੰਦੀ। ਦੇਖੋ ਮੈਂ ਨਾ ਤੁਹਾਨੂੰ ਪ੍ਰੂਫ ਦਊਂਗੀ। ਆ ਦੇਖੋ, ਇਹ ਸਾਨੂੰ ਗਿਆਨ ਵੰਡਣ ਆਏ ਹੋਏ ਆ। ਆ ਦੇਖੋ, ਸਾਡੇ ਹੀ ਭੈਣ ਭਾਈ ਫਕੀਰ ਲੋਕ ਸਾਨੂੰ ਹੀ ਗਿਆਨ ਵੰਡਣ ਆਏ ਹੋਏ ਆ। ਠੀਕ ਹੈ, ਠਹਿਰ ਜਾਓ ਕੋਈ ਬਾਬਾ ਜੀ, ਪਿੱਛੇ ਕਰ ਲਓ। ਇਹ ਸਾਨੂੰ ਹੀ ਗਿਆਨ ਵੰਡਣ ਆਏ ਹੋਏ ਆ। ਦੇਖੋ, ਕਿਉਂਕਿ ਇਹਨਾਂ ਕੋਲ ਗਿਆਨ ਬਹੁਤ ਜ਼ਿਆਦਾ ਹੈ। ਕਹਿੰਦੇ ਹੁੰਦੇ ਨਾ ਵੀ ਇੱਕ ਦੂਜੇ ਤੇ ਆਪਾਂ ਦੇਖੋ, ਆਪਾਂ ਨਾ ਇਹ ਗੱਲ ਕਹਿੰਦੇ ਹੁੰਦੇ ਆ ਵੀ ਦੇਖੋ ਆਪਾਂ ਕਿਸੇ ਤੇ ਉਂਗਲ ਚੱਕਣੀ,
ਛੱਡ ਦਿਓ।
ਇਹ ਪਖੰਡ ਕਿੱਥੋਂ ਸ਼ੁਰੂ? ਬਾਬਾ ਕੁਲਵਿੰਦਰ ਸਾਬਰੀ, ਕੁਲਵਿੰਦਰ ਸਾਬਰੀ ਆਪਣੇ ਘਰ ਤੋਂ ਪਖੰਡ ਬੰਦ ਕਰੋ, ਕਿਉਂਕਿ ਆਪਾਂ ਪਹਿਲਾਂ ਆਪਣੇ ਘਰ ਤੋਂ ਪਖੰਡ ਬੰਦ ਕਰਨਾ, ਫਿਰ ਅੱਗੇ ਆਪਾਂ ਚੱਲਣਾ। ਕਿਉਂਕਿ ਕਹਿੰਦੇ ਹੁੰਦੇ ਨਾ ਗਿਆਨ ਤਾਂ ਵੰਡੀ ਦਾ ਹੁੰਦਾ ਜੇ ਆਪਾਂ ਆਪਦੇ ਘਰ 'ਚ ਗਿਆਨ ਵੰਡੀਏ ਤਾਂ। ਤੇ ਸੋ ਸੋਭਾ ਨਹੀਂ ਦਿੰਦੀਆਂ ਇਹ ਚੀਜ਼ਾਂ। ਫਕੀਰ ਲੋਕ ਹੋ ਕੇ ਫਕੀਰ ਦੀਆਂ ਨਿੰਦਿਆ ਕਰਦੇ ਆ। ਮੈਂ ਤਾਂ ਕਹਿੰਦੀ, ਮੈਂ ਤੁਹਾਨੂੰ ਕਹਿੰਦੀ ਜਿੰਨੇ ਵੀ ਜਿਹੜੇ ਵੀ ਜੋ ਸੇਵਾ ਕਰਦੇ, ਮੈਂ ਉਹਨਾਂ ਦੇ ਨਾਲ ਆ। ਬਹੁਤ ਸੋਹਣਾ ਰੱਬ ਨੂੰ ਮਨਾਈ ਜਾਂਦੇ ਆ, ਬਹੁਤ ਸੋਹਣੀਆਂ ਗੱਲਾਂ ਬਾਤਾਂ ਚੱਲੀਆਂ ਜਾਂਦੀਆਂ। ਹਾਂ, ਐਦਾਂ ਤਾਂ ਹੈ ਨਹੀਂ ਕਹਿੰਦਾ ਜੀ ਕਿਸੇ ਕੋ ਦਸ ਲੱਖ ਰੁਪਇਆ ਲੈ ਲੈਂਦੇ, ਕਿਸੇ ਕੋ ਦੋ ਲੱਖ ਲੈਂਦੇ, ਕਿਸੇ ਤੋਂ ਚਾਰ। ਕਿਹੜਾ ਆਇਆ ਜਿਹੜਾ ਦੋ ਲੱਖ ਚਾਰ ਲੱਖ ਦੇ ਦੂਗਾ?
ਲੈਂਦੇ ਆ, ਮਿਹਨਤ ਲੈਂਦੇ ਆ ਬਾਬਾ ਜੀ।
ਕੋਈ ਦੋ ਲੱਖ ਚਾਰ ਲੱਖ ਕਿਹੜਾ ਦਊਗਾ? ਕੋਈ ਦੇ ਦੂਗਾ? ਚਲੋ ਠੀਕ ਹੈ, ਕੋਈ ਦੋ ਚਾਰ ਹਜ਼ਾਰ, ਕੋਈ ਦਸ ਹਜ਼ਾਰ ਵੀ ਚੜਾ ਸਕਦਾ, ਵੀਹ ਵੀ ਚੜਾ ਸਕਦਾ। ਕਿ ਅਗਲਿਆਂ ਦੀਆਂ ਉੱਥੋਂ ਕੋਈ ਨਾ ਕੋਈ ਗੱਲਬਾਤ ਹੋਈ ਹੈ ਤਾਂ ਹੀ ਦਊਗਾ। ਦਰਬਾਰ ਕਿੱਦਾਂ ਚੱਲਣੇ ਆ? ਕਿਉਂਕਿ ਮੇਲੇ ਹੁੰਦੇ ਸੱਚੀਆਂ ਸਰਕਾਰਾਂ ਦੇ, ਉਹਨਾਂ ਤੇ ਸਦਕੇ ਲੁਟਾਏ ਜਾਂਦੇ ਆ। ਪਤਾ ਨਹੀਂ ਫਕੀਰ ਆਪਣੇ ਆਪ ਤੇ ਕੀ ਲੁਟਾ ਦੇਵੇ। ਤੇ ਇਹ ਚੀਜ਼ਾਂ ਨਹੀਂ ਹੁੰਦੀਆਂ ਵੀ ਆਪਾਂ ਪੈਸੇ ਲੈਂਦੇ ਲੁੱਟਦੇ ਆ, ਡਾਕੂ ਆ ਵਿਚਾਰਿਆਂ ਦੇ। ਕਈਆਂ ਦੇ ਤਾਂ ਦੋ ਦੋ ਕਮਰੇ ਹੀ ਪਏ ਆ ਜਿਹੜੇ ਅਗਲੇ ਚਲੋ ਜੋ ਵੀ ਕਰਦੇ ਆ, ਆਪਣੀ ਸੇਵਾ ਪਾਣੀ ਕਰਦੇ, ਆਪਣੀ ਮਿਹਨਤ ਕਰਦੇ, ਆਪਣਾ ਟਾਈਮ ਵੇਸਟ ਕਰਦੇ। ਉੱਥੇ ਬੈਠ ਕੇ ਰੱਬ ਦੇ ਘਰ ਬੈਠ ਕੇ ਆਰਾਧਨਾ ਕਰਨੀ, ਇਹ ਟਾਈਮ ਹੁੰਦਾ। ਆਪਾਂ ਦਸ ਮਿੰਟ ਨਹੀਂ ਕੱਢ ਸਕਦੇ। ਆਪਾਂ ਗੁਰੂ ਘਰ ਜਾਈਦਾ ਨਾ, ਸਤਨਾਮ ਵਾਹਿਗੁਰੂ ਕਰਕੇ ਆਪਾਂ ਨੱਠਣ ਦੀ ਕਰੀਦਾ ਵੀ ਘਰ ਚੱਲੋ, ਬੜੇ ਕੰਮ ਪਏ ਆ। ਤੇ ਫਕੀਰ ਲੋਕ ਜਿਹੜੇ ਹੈ ਉਹਨਾਂ ਨੇ ਤਾਂ ਅਗਲਿਆਂ ਨੇ ਦੋ ਦੋ ਚਾਰ ਚਾਰ ਘੰਟੇ ਬੈਠਣਾ। ਤੇ ਤੁਸੀਂ ਅੱਜ ਕੂੜਾ ਕਰਕਟ ਦੱਸਣ ਲੱਗ ਪਏ, ਸਟੂਲੇ ਦੱਸਣ ਲੱਗ ਪਏ, ਸਟੂਲੇ ਦਾ ਮੈਂ ਤਾਂ ਨਾਮ ਹੀ ਨਵਾਂ ਸੁਣਿਆ ਸਟੂਲਿਆਂ ਦਾ। ਤੇ ਭਾਈ ਗੁਰਵਿੰਦਰ ਨੂੰ ਇੱਕ ਗੱਲ ਕਹਿੰਦੀ ਵੀ ਜਿਹੜਾ ਸਟੂਲੇ ਆ, ਇਹ ਸੋਹਣਾ ਨਾਂ ਦਿੱਤਾ ਤੁਸੀਂ, ਇਹ ਤੁਹਾਡੇ ਲਈ ਜਾਇਜ਼ ਹੈ ਇਹ ਕਹਿਣਾ ਵੀ ਤੁਸੀਂ ਸਟੂਲੇ ਆ, ਜਿੰਨੇ ਵੀ ਬਾਬੇ ਸਾਰੇ ਸਟੂਲੇ। ਬਾਬਾ ਜੀ ਤੂੰ ਹੱਥ ਨਹੀਂ ਆਇਆ ਸਾਡੇ ਹਜੇ, ਫਿਰ ਤੈਨੂੰ ਦੱਸ ਦਿੰਦੇ ਵੀ ਅਸੀਂ ਸਟੂਲੇ ਕੀ ਹੁੰਦਾ।
ਇਹ ਗੱਲਾਂ ਮੇਰੇ ਕੋਲ ਬੜੀਆਂ ਪਈਆਂ। ਅਹ ਬਾਬਾ ਗੁਰਵਿੰਦਰ ਨੇ ਤਾਂ ਵੀਡੀਓ ਵੀ ਕੱਢਤੀ ਬਾਬੇ ਦੀ, ਲੱਗਦਾ ਆਪਣੇ ਦੀ ਕੀ ਸੀ, ਬਾਬੇ ਗੋਰੀ ਦੀ, ਹਾਂ, ਘੋੜੇ ਦੇ ਮਗਰ ਖਿੱਚਣ ਵਾਲੀ। ਇਹ ਸਭ ਕੁਝ ਪਿਆ ਮੇਰੇ ਕੋਲ। ਚੱਲ ਤੂੰ ਕੋਰਟ 'ਚ ਪਹੁੰਚ- ਪਹੁੰਚਦਾ, ਕੋਰਟ 'ਚ ਪਹੁੰਚ, ਜਿਹੜੇ ਤੂੰ ਪ੍ਰਸ਼ਾਸਨ ਤੇ ਜਾਣਾ, ਉੱਥੇ ਸਾਡਾ ਵੀ ਪ੍ਰਸ਼ਾਸਨ ਆ। ਫਿਰ ਇੱਕ ਭਾਈ ਹਰਪ੍ਰੀਤ ਨੇ ਮੈਨੂੰ ਕਹਿੰਦਾ, ਭੈਣੇ ਤੂੰ ਅਪੀਲ ਕੀਤੀ ਸੀ ਉਹ ਦੂਜਾ ਸੀਐਮ ਸਾਹਿਬ ਨੂੰ, ਸਾਡੇ ਦੇਸ਼ ਦਾ ਰਾਜਾ ਹੈ, ਕਿਉਂ ਨਾ ਅਸੀਂ ਫਰਿਆਦ ਕਰੀਏ? ਜਦੋਂ ਤੁਸੀਂ ਗਰੀਬ ਲੋਕਾਂ ਨੂੰ ਇੰਨਾ ਪਰੇਸ਼ਾਨ ਕਰਦੇ ਪਏ, ਕਿਉਂ ਨਾ ਅਸੀਂ ਕਿਉਂ ਨਾ ਆਵਾਜ਼ ਉਠਾਈਏ? ਕੀ ਅਧਿਕਾਰ ਹੈ ਇਹਨੂੰ ਘਰ ਜਾ ਕੇ ਕਿਸੇ ਨੂੰ ਜਲੀਲ ਕਰਨ ਦਾ? ਮੈਂ ਤਾਂ ਸਾਰੇ ਤਾਂ ਮੈਂ ਤਾਂ ਮੋਦੀ ਸਾਹਿਬ ਨੂੰ ਵੀ ਅਪੀਲ ਕਰੂੰਗੀ, ਮੈਂ ਤਾਂ ਮੁੱਖ ਮੰਤਰੀ ਨੂੰ ਵੀ ਅਪੀਲ ਕਰੂੰਗੀ ਵੀ ਥੋੜਾ ਜਿਹਾ ਪੰਜਾਬ ਦੇ ਮਾਹੌਲ ਵੱਲ ਵੇਖੋ, ਕੀ ਚੱਲਦਾ ਪਿਆ ਸੋਸ਼ਲ ਮੀਡੀਆ ਤੇ, ਕੀ ਹੋ ਰਿਹਾ ਹੈ, ਕੀ ਚੱਲ ਰਿਹਾ ਹੈ। ਤੁਸੀਂ ਕਹਿੰਦੇ ਤੁਸੀਂ ਸੀਐਮ ਸਾਹਿਬ ਨੂੰ ਕੀ- ਹਾਂ, ਸਾਡੇ ਰਾਜੇ ਆ ਉਹ, ਅਸੀਂ ਉਹਨਾਂ ਤੱਕ ਨਹੀਂ ਆਪਣੇ ਦੁੱਖ ਦੱਸਾਂਗੇ ਵੀ ਸਾਨੂੰ ਕੋਈ ਜਲੀਲ ਕਰਦਾ ਪਿਆ ਘਰਾਂ 'ਚ ਆ ਕੇ ਸਾਡੇ ਭੈਣ ਭਾਈਆਂ ਨੂੰ, ਸਾਡੇ ਜਿੰਨੇ ਭੈਣ ਭਾਈ ਆ। ਦੇਖੋ ਜੀ, ਮੇਰੇ ਸਾਰੇ ਆਪਣੇ ਆ। ਬਾਬਾ ਜੀ ਅਹ ਕਹਿੰਦੇ ਹੁੰਦੇ ਨਾ ਵੀ ਅਹ, ਫੁੱਲ ਖਿੜਿਆਂ ਨੂੰ ਹਰ ਕੋਈ ਪਸੰਦ ਕਰਦਾ, ਜਿਹੜੇ ਡਿੱਗੇ ਉਹਨਾਂ ਨੂੰ ਵੀ ਚੱਕੋ ਨਾ, ਚੱਕ ਕੇ ਉਹਨਾਂ ਦੀ ਵੀ ਕੋਈ ਵੈਲਿਊ, ਕੋਈ ਕੀਮਤ ਪਾਓ। ਮੈਂ ਤਾਂ ਹਰ ਕਿਸੇ ਨੂੰ ਆਪਣੇ ਪੈ- ਮੈਂ ਤਾਂ ਗਲ ਨਾਲ ਲਾਉਂਗੀ। ਮੇਰੇ ਲਈ ਤਾਂ ਸਾਰਾ ਸਾਰੇ ਆਪਣੇ ਆ। ਮੈਂ ਤਾਂ ਕਹਿੰਦੀ ਨਹੀਂ ਵੀ ਉਹ ਕੋ- ਮੈਂ ਤਾਂ ਔਲੀਆ ਤੱਕੜੀ, ਸਾਰਾ ਕੁਝ ਤਾਂ ਮੇਰੇ ਕੋਲ, ਇਲਮ ਮੇਰੇ ਕੋਲ ਆ, ਸਾਰਾ ਕੁਝ ਤਾਂ ਮੇਰੇ ਕੋਲ, ਮੈਂ ਤਾਂ ਬਹੁਤ ਵੱਡੀ ਔਲੀਆ। ਉਹ ਤਾਂ ਕੂੜਾ ਕਰਕਟ ਹੈ, ਜਿਹੜੇ ਦੂਜੇ ਛੋਟੇ ਛੋਟੇ ਵਿਚਾਰੇ ਘਰਾਂ 'ਚ ਅ, ਦਰਬਾਰ ਲਾਈ ਬੈਠੇ, ਉਹ ਤਾਂ ਕੂੜਾ ਕਰਕਟ ਹੈ। ਇਕੱਠਾ ਕਰੋ ਝਾੜੂ ਨਾਲ, ਕਿਉਂਕਿ ਭਾਈ ਮਨਪ੍ਰੀਤ ਨੇ ਇਹ ਵਿਚਾਰ ਹੈ ਵੀ ਕੂੜਾ ਆਪਾਂ ਕੱਢਣਾ ਹੈ, ਦੇਸ਼ ਤੋਂ ਫਿਰ ਦੇਸ਼ ਬ- ਤਾਂ ਬਚਣਾ ਹੈ। ਉਹ ਭਾਜ- ਇਹ ਭਾਈ ਮਨਪ੍ਰੀਤ ਬਾਬਾ ਜੀ ਉਹ ਅ, ਤਲਵਾਰਾਂ ਲੈ ਕੇ ਬੈਠੇ ਹੁੰਦੇ ਮੂਹਰੇ, ਵੀ ਜਿਹੜਾ ਆਪਣਾ ਪੰਜਾਬ ਦੇ ਵਿੱਚ ਬਹੁਤ ਅ, ਦੰਗੇ ਫਸਾਦ ਕਰਨ ਲੱਗੇ ਪਏ ਆ ਬਾਬੇ ਸਾਰੇ ਉੱਠ ਕੇ, ਉਹ ਤਾਂ ਦੁਆਵਾਂ ਕਰਦੇ ਆ। ਜੇ ਅੱਜ ਸਾਡੇ ਸੰਤ ਮਹਾਂਪੁਰਸ਼ ਨਾ ਹੁੰਦੇ ਤਾਂ ਸਾਡਾ ਪੰਜਾਬ ਨਾ ਸ਼ਾਇਦ ਬਚਦਾ। ਇਹ ਉਹਨਾਂ ਦੀਆਂ ਦੁਆਵਾਂ ਕਰਕੇ, ਉਹਨਾਂ ਦੇ ਸਦਕੇ ਕਰਕੇ, ਸਾਡੇ ਗੁਰੂਆਂ ਦੇ, ਸਾਡੇ ਪੀਰਾਂ ਪੈਗੰਬਰਾਂ ਦੇ ਕਰਕੇ ਅੱਜ ਸਾਡੀ ਧਰਤੀ ਬਚੀ ਹੋਈ ਹੈ, ਨਹੀਂ ਤਾਂ ਇੱਥੇ ਜਲ ਥਲ ਜਲ ਥਲ ਹੋ ਜਾਂਦੀ। ਤੇ ਇਹ ਸਾਰੀਆਂ ਡਿਊਟੀਆਂ ਗਾਂਹ ਦੀ ਗਾਂਹ ਮਹਾਰਾਜ ਲਾਉਂਦਾ ਆ, ਕਿਉਂਕਿ ਹਰ ਕਿਸੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਕਿਹਾ ਸੀ ਵੀ ਹਰ ਕੋਈ ਆਪਣੀ ਡਿਊਟੀ ਨਿਭਾ ਕੇ ਗਿਆ ਹੈ। ਪੀਰ ਪੈਗੰਬਰ ਸਭ ਡਿਊਟੀਆਂ ਨਿਭਾ ਕੇ ਗਏ, ਉਹਨਾਂ ਨੇ ਗਾਂਹ ਬੱਚਿਆਂ ਨੂੰ ਡਿਊਟੀਆਂ ਲਾਈਆਂ ਹੋਈਆਂ। ਜੇ ਅੱਜ ਉਹਨਾਂ ਨੇ ਸਾਨੂੰ ਕੋਈ ਮਾੜਾ ਮੋਟਾ ਹੱਥ 'ਚ ਕੋਈ ਗੁਣ ਦਿੱਤਾ ਨਾ, ਕਿਸੇ ਦਾ ਭਲਾ ਹੋ ਜਾਂਦਾ, ਤਾਂ ਉਹ ਕਹਿੰਦਾ ਸਤਨਾਮ ਵਾਹਿਗੁਰੂ ਦਾਤਾ ਜੀ, ਰੱਬ ਇੱਥੇ ਹੀ ਆ। ਉਹਨਾਂ ਲਈ ਰੱਬ ਉੱਥੇ ਹੀ ਆ। ਤੇ ਇਹਦੇ 'ਚ ਕੋਈ ਗੁਨਾਹ ਤਾਂ ਨਹੀਂ ਉਹ ਕਰਦੇ ਪਏ, ਕੋਈ ਡਾਕੇ ਤਾਂ ਨਹੀਂ ਮਾਰਦੇ, ਚੋਰੀਆਂ ਤਾਂ ਨਹੀਂ ਕਰਦੇ ਕਿਸੇ ਨੂੰ। ਇਹ ਥੋੜੀ ਵੀ ਘਰੇ ਸੰਗਤ ਨੂੰ ਸੱਦ ਕੇ ਉਹਨਾਂ ਨੂੰ ਲੁੱਟ ਲੈਂਦੇ ਆ, ਕਿਉਂਕਿ ਜਿੱਦਾਂ ਤੁਸੀਂ ਅਹ, ਕਿਸੇ ਦਾ ਲੈਪਟਾਪ ਤੇ ਕਿਸੇ ਦੇ ਸੂਟ ਚੱਕ ਲਏ ਸੀ, ਇਦਾਂ ਨਹੀਂ ਨਾ ਕੋਈ ਕਰਦਾਗਾ, ਲੁੱਟਦਾ ਨਹੀਂ, ਚੋਰੀ ਨਹੀਂ ਕਰਦਾ ਕੋਈ। ਤੇ ਬਾਬਾ ਜੀ, ਮੈਂ ਤਾਂ ਇਹੀ ਕਹਿੰਦੀ ਆ ਵੀ ਮੇਰੇ ਨਾਲ ਜਿਹੜਾ ਮੱਥਾ ਲਾਉਣਾ ਨਾ, ਤੇ ਸੋਚ ਤੇ ਸਮਝ ਨਾਲ ਲਾਈਂ। ਕੋਰਟ ਕਚਹਿਰੀਆਂ ਮੈਨੂੰ ਵੀ ਦਿਸਦੀਆਂ, ਪ੍ਰਸ਼ਾਸਨ ਮੇਰੇ ਮੇਰਾ ਵੀ ਪ੍ਰਸ਼ਾਸਨ ਹੈ, ਮੇਰੇ ਵੀ ਜਿਹੜੇ ਰਾਜੇ ਮਹਾਰਾਜੇ ਜਿਹੜੇ ਬੈਠੇ ਉੱਤੇ, ਅਹ ਮੇਰੀ ਵੀ ਉੱਥੇ ਫਰਿਆਦ ਪਹੁੰਚੂਗੀ। ਮੈਂ ਤਾਂ ਕਰੂੰਗੀ, ਕਿਉਂਕਿ ਮੈਂ ਆਪਣੇ ਜਿੰਨੇ ਵੀ ਦੇਸ਼ ਦੇ, ਤੁਸੀਂ ਜਾ ਕੇ ਘਰ ਘਰ ਜਾ ਕੇ ਪੰਜਾਬ ਦੇ ਵਿੱਚ ਇਹ ਕਹਿੰਦੇ ਵੀ ਅਸੀਂ ਘਰ ਘਰ ਜਾ ਕੇ ਸਮਝਾਉਣਾ, ਘਰ ਘਰ ਸਮਝਾਉਣ ਨਾਲੋਂ ਨਾ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਕਹਿੰਦੀ ਆ, ਦੇਖੋ ਜੀ, ਇੰਨੀਆਂ ਜੇ ਸੰਸਥਾ ਬਣੀਆਂ ਨਾ, ਕਹਿੰਦੇ ਇਹ ਤਾਂ ਬਾਬਿਆਂ ਨੇ ਵੀ ਸੰਸਥਾ ਬਣਾਈਆਂ ਹੋਈਆਂ। ਲੈ ਦੱਸੋ, ਬਾਬੇ ਗਧੇ ਆ?
ਵੀ ਬਾਬੇ ਇਸ ਦੁਨੀਆ ਦੇ ਵਿੱਚ ਰਹਿਣ ਵੀ ਨਹੀਂ ਆਏ, ਵੀ ਕਿਸੇ ਅਲੱਗ ਚੀਜ਼ ਬਣਾਈ ਹੋਈ ਆ। ਆਖੇ ਇਹਨਾਂ ਨੇ ਵੀ ਸੰਸਥਾ ਬਣਾਈਆਂ ਹੋਈਆਂ। ਜੇ ਸੰਸਥਾ ਬਣਾਈਆਂ ਨਾ, ਤੇ ਸੰਸਥਾ ਦੇ ਵਿੱਚ ਜਿਹੜੇ ਪ੍ਰਧਾਨ ਉਹਨਾਂ ਤੱਕ ਗੱਲ ਲੈ ਕੇ ਆਓ ਵੀ ਆਪਾਂ ਨੇ ਆਪਣੇ ਜਿਹੜੇ ਲੋਕ ਉਹਨਾਂ ਨੂੰ ਨਹੀਂ ਪਸੰਦ ਇਹ ਚੀਜ਼, ਆਪਾਂ ਨਹੀਂ ਕਰਨੀ ਘਰ ਜਾਣ ਦਾ। ਕਿਉਂਕਿ ਮੇਰੀ ਜਿਹੜੀ ਜੰਗ ਹੈ ਨਾ ਤੇਰੀ, ਮੇਰੀ ਜੰਗ ਇਸੇ ਕਰਕੇ ਆ ਕਿ ਕਿਸੇ ਦੇ ਘਰ ਜਾ ਕੇ ਕਿਸੇ ਨੂੰ ਜਲੀਲ ਕਰਦਾ, ਸੋਸ਼ਲ ਮੀਡੀਆ ਤੇ ਕੈਮਰੇ ਮਾਰਦਾ, ਜਦੋਂ ਜਨਾਨੀਆਂ ਤੇ ਤੀਵੀਆਂ ਬੰਦੇ ਆਦਮੀਆਂ ਤੇ ਸਾਰਿਆਂ ਤੇ ਮਾਰਦਾ ਨਾ ਕੈਮਰੇ। ਮੇਰੀ ਜੰਗ ਇਹੀ ਆ, ਕਿਉਂ ਕਿਸੇ ਗਰੀਬ ਨੂੰ ਤੰਗ ਕਰਦਾ, ਕਿਉਂ ਕਿਸੇ ਨੂੰ ਇੰਨਾ ਜਲੀਲ ਕਰਦਾ ਕਿ ਉਹ ਮੂੰਹ ਚੱਕ ਕੇ ਕਿਤੇ ਇੱਧਰ ਉੱਧਰ ਮਤਲਬ ਜਦੋਂ ਜਾਊਗਾ ਤਾਂ ਕੀ ਕਿਸੇ ਨੂੰ ਕੀ ਦੱਸੂਗਾ ਵੀ ਮੈਨੂੰ ਕੋਈ ਸਿੰਘ ਆਣ ਕੇ ਜਲੀਲ ਕਰ ਗਿਆ। ਉਹ ਸਿੰਘ ਪਰਦੇ ਢੱਕਦੇ ਹੁੰਦੇ ਆ, ਚੱਕਦੇ ਨਹੀਂ ਹੁੰਦੇਗੇ। ਬਾਕੀ ਚਲੋ, ਬਾਕੀ ਤੂੰ ਅਹ, ਭਾਈ ਮਨਪ੍ਰੀਤ ਇਹ ਨਾ ਸਮਝੀ ਵੀ ਹਰ ਚੀਜ਼ ਦਾ ਮੇਰੇ ਕੋਲ ਹੱਲ ਹੈਗਾ। ਤੂੰ ਸਵਾਲ ਜਵਾਬ ਮੇਰੇ ਸਾਡੇ ਨਾਲ ਕਿ ਬੀਬੀ ਮੁੱਕਰ ਗਈ, ਸੋਸ਼ਲ ਮੀਡੀਆ ਤੇ ਲਿਖਿਆ ਬੀਬੀ ਮੁੱਕਰ ਗਈ, ਕਾਹਦੇ ਲਈ ਮੁੱਕਰ ਗਈ? ਬੀਬੀ ਜੇ ਮੁੱਕਰ ਗਈ ਨਾ ਤਾਂ ਠੰਡੀ ਹੋ ਕੇ ਸ਼ਾਂਤ ਹੋ ਕੇ ਬਹਿ ਜਾਂਦੀ। ਬੀਬੀ ਡਟ ਕੇ ਆਂਦੀ ਲਾਈਵ ਤੇ ਤੇਰੇ ਹਰ ਸਵਾਲ ਦਾ ਜਵਾਬ ਦੇਣ। ਤੂੰ ਕਰ, ਤੂੰ ਲਾਈਵ ਹੋ ਕੇ ਮੈਨੂੰ ਜਿੰਨਾ ਵੀ ਤੂੰ ਮੈਨੂੰ ਮੇਰੀਆਂ ਵੀਡੀਓ ਪਾਉਣੀਆਂ ਪਾ, ਮੈਂ ਤੈਨੂੰ ਹਰ ਗੱਲ ਦਾ ਜਵਾਬ ਦਊਂਗੀ। ਮੇਰੇ ਕੋਲ ਹਰ ਚੀਜ਼ ਪਈ ਆ। ਤੇ ਆ ਭਾਈ ਗੁਰਵਿੰਦਰ ਦੀ ਗੱਲ ਸੁਣੋ, ਇਹ ਨਾ ਬਹੁਤ ਹੀ ਹਜੇ ਆਵਾਜ਼ ਤਾਂ ਵਿਚਾਰੇ ਦੀ ਨਿਆਣਿਆਂ ਵਾਲੀ ਆ, ਪਰ ਮੈਨੂੰ ਇਹ ਮੱਤ ਦੇਣ ਲੱਗਿਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਵਦੀਪ ਕੌਰ ਜੀ, ਬੇਨਤੀ ਆ ਵੀ ਜਿਹੜੇ
ਆਹ ਦੇਖ, ਆਹ ਦੇਖ, ਇਹ ਨਾ ਵੀ ਹਜੇ ਆਵਾਜ਼ ਤਾਂ ਬੱਚਿਆਂ ਵਾਲੀ, ਸਾਡਾ ਇਹ ਬੱਚਾ ਹੀ ਆ।
ਇਲਜ਼ਾਮ ਲਾਏ ਆ, ਠੀਕ ਹੈ, ਅਸੀਂ ਕਹਿਣਾ ਨਹੀਂ ਚਾਹੁੰਦੇ ਜੋ ਤੁਸੀਂ ਵੀਡੀਓ ਦੇ ਵਿੱਚ ਸਲਵਾਰਾਂ ਵਗੈਰਾ ਬੋਲਿਆ, ਠੀਕ ਹੈ, ਉਸ ਚੀਜ਼ ਦਾ ਤੁਹਾਨੂੰ ਸਬੂਤ ਦੇਣਾ ਪੈਣਾ, ਠੀਕ ਹੈ, ਉਸ ਚੀਜ਼ ਨੂੰ ਸਾਬਤ ਕਰਨਾ ਪੈਣਾ।
ਹੁਣ ਇਹ ਚੀਜ਼ ਦਾ ਮੈਨੂੰ ਸਬੂਤ ਦੇਣਾ ਪਿਆ ਨਾ, ਤੇ ਜਿਹੜਾ ਇਹਨੇ ਕੁਛ ਕਿਹਾ ਵੀ ਘੋੜਿਆਂ ਮਗਰ ਖਿੱਚਣਾ, ਤੇ ਬਾਬੇ ਗੋਰੀ ਨੂੰ ਅਸੀਂ ਸਾਰਿਆਂ ਦੇ ਵਿੱਚ ਨੰਗਾ ਕਰਕੇ ਜਦੋਂ ਅਸੀਂ ਇਹਨੂੰ ਪੁੱਛਾਂਗੇ ਵੀ ਤੂੰ ਜਨਾਨੀ ਜਾਂ ਤੀਵੀਂ, ਜਾਂ ਅਸੀਂ ਉਹਨੂੰ ਬੰਦਾ ਬਣਾ ਕੇ ਜਾਵਾਂਗੇ ਜਾਂ ਫਿਰ ਜਮਾਂ ਹੀ ਤੀਵੀਂ ਬਣਾ ਦਾਂਗੇ। ਇਹ ਚੀਜ਼ਾਂ ਮਤਲਬ ਇਹ ਚੀਜ਼ਾਂ ਨਹੀਂ ਹੋਣੀਆਂ ਮੂਹਰੇ। ਇਹਨੇ ਮੈਨੂੰ ਸਬੂਤ ਲੈਣਾ ਮੇਰੇ ਤੋਂ ਕੱਲ ਦੇ ਜਵਾਕ ਨੇ ਵੀ ਸਲਵਾਰਾਂ ਬਾਰੇ, ਇਹ ਸਲਵਾਰ ਬਾਰੇ ਮੈਂ ਸ਼ਰੇਆਮ ਕਹਿੰਦੀ ਆ, ਤੁਸੀਂ ਨਿੰਦਿਆ ਨਾ ਉਹਨੂੰ ਵੀ ਸਲਵਾਰਾਂ ਪਾਉਂਦਾ, ਕੰਨਾਂ 'ਚ ਵਾਲੀਆਂ ਪਾਉਂਦਾ, ਝਾਂਜਰਾਂ ਪਾਉਂਦਾ, ਚੂੜਾ ਪਾਉਂਦਾ। ਮੈਂ ਤਾਂ ਕਹਿੰਦੀ ਆ ਕੌਣ ਪਾ ਸਕਦਾ, ਇਹ ਮਰ ਕੇ ਪਾਇਆ ਜਾਂਦਾ ਸਾਰਾ ਕੁਛ। ਇੱਕ ਪਾਸੇ ਤਾਂ ਤੁਸੀਂ ਹਰ ਚੀਜ਼ ਦਾ ਗਿਆਨ ਦਿੰਦੇ ਹੋ, ਹਰ ਚੀਜ਼ਾਂ ਨੂੰ ਫਕੀਰ ਲੋਕ ਵੀ ਕਹਿੰਦੇ ਆ ਕਿ ਬਾਬੇ ਬੁੱਲੇ ਨੇ ਆਪਣੇ ਯਾਰ ਨੂੰ ਮਨਾਉਣ ਵਾਸਤੇ ਝਾਂਜਰਾਂ ਪਾਈਆਂ, ਜਨਾਨੀਆਂ ਦਾ ਰੂਪ ਲਿਆ, ਤੇ ਇਹ ਸਭ ਕੁਝ ਝੂਠ ਸੀ ਫਿਰ ਕਿ ਉਹਨਾਂ ਨੇ ਵੀ ਕੁਦਰਤ ਨਾਲ ਖਿਲਵਾੜ ਕੀਤਾ ਸੀਗਾ। ਫਿਰ ਜੇ ਇਹ ਚੀਜ਼ ਝੂਠ ਹੈ ਭਾਈ, ਫਿਰ ਮੈਂ ਮੰਨਦੀ ਇਸ ਚੀਜ਼ ਨੂੰ, ਕਿਉਂਕਿ ਭਾਈ ਗੁਰਵਿੰਦਰ ਨੇ ਵੀ ਇਹ ਗੱਲ ਕਹਿ ਦਿੱਤੀ ਆ, ਭਾਈ ਮਨਪ੍ਰੀਤ ਨੇ ਵੀ ਇਹ ਗੱਲ ਕਹਿ ਦਿੱਤੀ ਆ, ਕਿਉਂਕਿ ਗਿਆਨ ਸਾਰਾ ਇਹਨਾਂ ਨੂੰ ਦਿੱਤਾ ਹੈ। ਅਸੀਂ ਤਾਂ ਕੂੜਾ ਕਰਕਟ ਆ, ਅਸੀਂ ਤਾਂ ਕੂੜਾ ਕਰਕਟ। ਦੇਖੋ ਮੈਂ ਤਾਂ ਅੱਜ ਵੀ ਕਹਿੰਦੀ ਆ, ਜਿੰਨੇ ਵੀ ਗੱਦੀਆਂ ਕਰਦੇ, ਜੋ ਵੀ ਕਰੇ, ਰੱਬ ਦੀ ਸੇਵਾ ਕਰਦਾ, ਜਿੱਦਾਂ ਦੀ ਵੀ ਕਰਦਾ, ਮੈਂ ਉਹਨਾਂ ਦੇ ਨਾਲ ਆ ਹਰ ਵਕਤ, ਹਰ ਪਲ, ਹਰ ਸਮੇਂ। ਬਾਕੀ ਜੈ ਦਾਤਾ ਦੀ, ਜੈ ਸਰਕਾਰਾਂ ਦੀ, ਜੈ ਮਸਤਾ ਦੀ। ਜਿੰਨੇ ਵੀ ਲਾਈਵ ਦੇ ਵਿੱਚ ਮੇਰੇ ਭੈਣ ਭਾਈ ਜਿੰਨੇ ਵੀ ਜੁੜੇ ਆ, ਮੇਰੇ ਗੁਰ ਭਾਈ, ਮੇਰੇ ਬੱਚੇ, ਮੇਰੇ ਮੇਰੀਆਂ ਸਰਕਾਰਾਂ ਵਿੱਚ ਜੁੜੀਆਂ ਹੋਈਆਂ, ਤਾਂ ਬਾਕੀ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਗੌਸ ਪਾਕ ਗਿਆਰ੍ਹਵੀਂ ਵਾਲਾ ਪੀਰ। ਤੇ ਬਸ ਮੈਂ ਹਰ ਗੱਲ ਦਾ ਜਵਾਬ ਜ਼ਰੂਰ ਦਊਂਗੀ, ਉਹ ਜੋ ਮਰਜ਼ੀ ਮੈਨੂੰ ਸੋਸ਼ਲ ਮੀਡੀਆ ਤੇ ਲਿਆ ਕੇ ਕਰੇ, ਆਪਾਂ ਹਰ ਗੱਲ ਦਾ ਜਵਾਬ ਦੇਵਾਂਗੇ, ਕਿਉਂਕਿ ਅਸੀਂ ਤਾਂ ਆਪਣੇ ਸਿਰ ਤੋਂ ਚੁੰਨੀ ਲਾਈ ਹੋਈ ਆ ਹੁਣ। ਤੇ ਭਾਈ ਮਨਪ੍ਰੀਤ ਤੂੰ ਤਿਆਰ ਹੋ ਜਾ, ਜਿਹੜਾ ਕੁਝ ਤੂੰ ਪੁੱਛਣਾ ਅਸੀਂ ਤੈਨੂੰ ਹਰ ਚੀਜ਼ ਦਾ ਜਵਾਬ ਦੇਵਾਂਗੇ। ਬਾਕੀ ਜਿਉਂਦੇ ਵਸਦੇ ਭਲਾ ਹੋਵੇ ਮਹਾਰਾਜ ਤੱਕ। ਜੈ ਦਾਤਾ, ਜੈ ਸਰਕਾਰ, ਜੈ ਮਸਤਾ ਦੀ ਜੀ।